ਵੇ ਪੁੱਤ, ਪਾਣੀ ਦੀ ਘੁੱਟ ਲਿਆ ਦੇ ਵੇ ਮੈਨੂੰ, ਮੇਰੇ ਸਾਹ ਸੁੱਕ ਰਹੇ ਨੇਗੇ।
ਬੇਬੇ, ਚੱਕ ਕੇ ਪੀ ਲੈ ਨਾ ਪਾਣੀ।
ਹਾਏ, ਜੇ ਚੱਕਿਆ ਜਾਂਦਾ ਹੋਵੇ ਤੁਹਾਨੂੰ ਕਿਉਂ ਕਹਾਂ ਮੈਂ, ਮੇਰੇ ਜਾਨ ਨਿਕਲ।
ਅੱਧਾ ਤਾਂ ਉਹੀ ਲੱਗ ਜੰਨੀ ਆ ਕਰਨ ਤੂੰ।
ਹਾਏ ਹਾਏ, ਮੈਂ ਉਹੀ ਨਹੀਂ ਕਰਦੀ ਹੈਗੀ, ਕੋਈ ਸ਼ੌਂਕ ਨੂੰ ਨਹੀਂ ਕਰ ਰਹੀ।
ਮੇਰਾ ਥਾਂ ਥਾਂ ਨਾ ਖੰਗਿਆ ਜੇ ਕਰ, ਇਹ ਅੱਡਾ ਥੋੜੀ ਹੈਗਾ ਜਾਂ ਰੂੜੀਆਂ ਥੋੜੀ ਐ। ਮਾੜਾ ਮੋਟਾ ਦੇਖ ਲਿਆ ਕਰ, ਝਾੜੂ ਪੋਚਾ ਲੱਗਿਆ ਹੁੰਦਾਗਾ।
ਮੈਂ ਰੂੜੀਆਂ ਨਹੀਂ, ਤੈਨੂੰ ਕਿਹਾ ਕਿਤੇ ਵਧੀਆ ਡਾਕਟਰ ਨੂੰ ਦਿਖਾ ਦੇ, ਵਧੀਆ ਸ਼ਹਿਰ ਲੈ ਜਾ ਮੈਨੂੰ, ਇੱਥੇ ਲੰਡੂ ਜੇ ਡਾਕਟਰ ਦੇ ਦਿਖਾ ਕੇ ਦਵਾਈ ਦਵਾਈ ਜਾਨਾ ਮੈਨੂੰ।
ਲੈ, ਤੂੰ ਕਿਹੜਾ ਇੱਕ ਕੋਲੇ ਜਾਂਦੀ ਹੈ? ਜੇ ਇੱਕ ਕੋਲੇ ਲੈ ਜਾਈਏ ਫਿਰ ਜਿਹਦੇ ਕੋਲ ਬੁੜੀਆਂ ਕਹਿ ਦੇਣ ਤੂੰ ਦੂਜੀ ਕੋਲੇ ਵੱਜਦੀ ਹੈਗੀ, ਫਿਰ ਤੀਜੇ ਕੋਲੇ ਵੱਜਦੀ ਹੈ।
ਹੁਣ ਕੀ ਕਰਾਂ, ਔਖੀ ਆ ਮੈਂ, ਕਿਹੜਾ ਸ਼ੌਂਕ ਨੂੰ ਕਹਿਣੀ ਹੈਗੀ, ਮੈਂ ਦੁਖੀ ਆ ਤਾਂ ਕਰਕੇ ਕਹਿਣੀ ਹੈਗੀ। ਆ ਪਾਣੀ ਦੀ ਘੁੱਟ ਕਹਿ ਦੇ ਬਹੂ ਨੂੰ ਫੜਾ ਦੂਗੀ।
ਅੱਧੇ ਤਾਂ ਤੂੰ ਲੱਛਣ ਹੀ ਕਰਨ ਲੱਗ ਜੰਨੀ ਹੈਗੀ, ਦੇਖ ਕੇ ਮੈਨੂੰ ਤੈਨੂੰ ਵੱਧ ਖੰਘ ਛੱਡਦੀ ਹੈਗੀ। ਤੂੰ ਵੀਰਪਾਲ ਨੂੰ ਬੋਲ ਮਾਰ ਲਿਆ ਕਰ।
ਉਹਨੂੰ ਕਹਿ ਦੇ ਪਾਣੀ ਦੇ ਦੂਗੀ ਘੁੱਟ।
ਮੈਂ ਹੁਣ ਕੰਮ ਧੰਦੇ ਕਰਾਂ ਕਿ ਸੋਨੂੰ ਸੋਨੂੰ ਸਾਂਭਾਂ?
ਹਾਏ ਹਾਏ, ਜਾ ਵਗ ਜਾ ਪੁੱਤ, ਤੈਨੂੰ ਤਾਂ ਕਹਿਣੇ 'ਚ ਕੋਈ ਫਾਇਦਾ ਨਹੀਂ। ਨਹੀਂ ਵੀਰਪਾਲ, ਨਹੀਂ ਵੀਰਪਾਲ, ਆਏ ਹਾਏ, ਉਹ ਕਿਹੜਾ ਪਹਿਲੀਆਂ 'ਚ ਸੁਣ ਲੂਗੀ, ਉਹ ਵੀ ਨਹੀਂ ਸੁਣਨੇ ਕੀ, ਇੱਕ ਦੀਆਂ ਅਠਾਰਾਂ ਉਹ ਸੁਣਾਊਗੀ। ਹਾਏ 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 ਹਾਏ।
ਸਾਰਾ ਦਿਨ ਖਾਉ ਖਾਉ ਕਰੀ ਆਊ। ਬੁੜੀਏ, ਕੀ ਚੁਗਲੀਆਂ ਕਰੀ ਜਾਂਦੀ ਸੀ ਮੇਰੀਆਂ ਉਹਦੇ ਕੋਲੇ?
ਪੁੱਤ, ਚੁਗਲੀਆਂ ਮੈਂ ਕੀ ਕਰਨੀਆਂ ਨੇ, ਪਾਣੀ ਦੀ ਘੁੱਟ ਨੂੰ ਕਿਹਾ ਸੀਗਾ, ਆ ਤੈਨੂੰ ਹਾਕਾਂ ਮਾਰੀਆਂ ਤਾਂ ਨਹੀਂ ਸੁਣਿਆ।
ਨਾ ਇੰਨਾ ਕਿੰਨਾ ਕੁ ਪਾਣੀ ਪੀਏਂਗੀ? ਸਾਰਾ ਦਿਨ ਪਾਣੀ ਪੀਂਦੀ ਰਹਿਣੀ, ਅਗਰੀ ਦੇ ਗਲਾਸ ਕਰ ਦਿੰਦੀ ਆ ਮਾਂਜਣ ਵਾਲੇ ਤੋਂ।
ਫਿਰ ਪੁੱਤ ਪਾਣੀ ਦੀ ਜਦੋਂ ਤੇਹ ਲੱਗਦੀ ਆ, ਹੁਣ ਮੈਂ ਕੀ ਕਰਾਂ?
ਨਾਲੇ ਨਾ ਅੰਦਰ ਇੰਨਾ ਥੁੱਕ ਥੁੱਕ ਕੇ ਸਾਰਾ ਗਾਲਿਆ ਹੀ ਫਰਸ਼ ਤੂੰ। ਕੋਈ ਦਵਾਈ ਦਵਾਈ ਖਾ ਲਿਆ ਕਰ, ਟਾਈਮ ਸਿਰ ਗਲ ਜਿਆ ਕਰ।
ਤੈਨੂੰ ਕਿਹਾ ਮੈਨੂੰ ਸ਼ਹਿਰ ਦਿਖਾ ਦੋ, ਤੁਸੀਂ ਕੀ ਆਖੇ ਲੱਗਦੇ ਹੋ?
ਨਾ ਸ਼ਹਿਰ ਦਿਖਾਉਣ ਨੂੰ ਕਿਧਰੇ ਨੀ ਤੇਰੇ ਗੋਲੀ ਵੱਜੀ ਆ, ਬਥੇਰੀ ਨਰੋਈ ਪਈ ਆ ਤੂੰ। ਕੀ ਹੋਇਆਗਾ ਤੈਨੂੰ? ਢੰਗ ਕਰਦੀ ਰਹਿਣੀ ਆ ਸਾਰਾ ਦਿਨ।
ਮੈਂ ਕਿਹੜਾ ਸ਼ੌਂਕ ਨੂੰ ਕਰਿਆ ਢੰਗ ਆ, ਸੋਨੂੰ ਕਹਿਣੀ ਹੈਗੀ ਪੁੱਤ ਪਾਣੀ ਧਾਣੀ ਫੜਾ ਦਿਆ ਕਰੋ, ਨਾ ਤੁਸੀਂ ਪਾਣੀ ਫੜਾਉਨੇ ਹੋਗੇ ਮੈਨੂੰ, ਨਾ ਚੱਜ ਨਾਲ ਰੋਟੀ ਪਾਣੀ ਕੁਛ ਨਹੀਂ ਦਿੰਦੇ ਕਰਦੇ ਹੈਂ।
ਹਾਂ, ਸੁਣਾ ਦੇ ਲੋਕਾਂ ਨੂੰ, ਚੰਗੀ ਤਰ੍ਹਾਂ ਸੁਣਾ ਉੱਚੀ ਬੋਲ ਬੋਲ ਕੇ ਵੀ ਮੇਰੇ ਨੂੰਹ ਪੁੱਤ ਕੁਛ ਦਿੰਦੇ ਨੀ। ਆ ਤੈਨੂੰ ਸ਼ਰਮ ਨੀ ਆਉਂਦੀ? ਤੇਰੇ ਕੀ ਹੱਥ ਟੁੱਟਿਆ, ਚੱਕ ਕੇ ਖਾ ਲੈ।
ਪੁੱਤ ਜੇ ਮੈਂ ਉੱਠਿਆ ਜਾਂਦਾ ਹੋਵੇ ਆ, ਮੈਂ ਤੇਰੇ ਹਾੜੇ ਕਿਉਂ ਕੱਢਾਂ ਹੈਂ?
ਤੂੰ ਬਹਿ ਜਾ ਬੁੜੀਏ, ਟੇਕ ਜਾ ਕਰ ਕਿਸੇ ਵੇਲੇ, ਸਾਨੂੰ ਵੀ ਸੁੱਖ ਦਾ ਸਾਹ ਲੈ ਲੈਣ ਦਿਆ ਕਰ। ਨਾ ਖਾਉ ਖਾਉ ਕਰਿਆ ਕਰ। ਆ ਤੇਰੀ ਖਾਉ ਖਾਉ ਸੁਣ ਕੇ ਨਾ ਮੇਰਾ ਸਿਰ ਦੁਖਣ ਲੱਗ ਜਾਂਦਾ ਗਾ। ਲੱਗੀ ਆ ਢੰਗ ਕਰਨ। ਲੈ।
ਮੈਨੂੰ ਗੋਲੀ ਦੇ ਦੇ।
ਹੈ ਨੀ ਗੀ ਗੋਲੀ ਘਰੇ।
ਹਾਂ, ਮੇਰੀ ਦਵਾਈ ਪਈ ਆ, ਉਹ ਚ ਦੇ ਦੇ।
ਕਿੱਥੇ ਪਈ ਆ ਮੈਨੂੰ ਨਹੀਂ ਪਤਾ, ਚੱਕ ਕੇ ਲੈ ਲੈ।
ਹਾਏ, ਮੇਰਾ ਗੋਡਾ ਦੁਖਦਾ, ਤੁਰਿਆ ਨਹੀਂ ਜਾਂਦਾ ਹੈਗਾ।
ਕਿਸੇ ਪਾਸੋਂ ਸਹੀ ਵੀ ਹੈਗੀ ਆ ਤੂੰ? ਕਦੇ ਤੇਰਾ ਕੁਛ ਦੁਖਦਾ, ਕਦੇ ਕੁਛ ਦੁਖਦਾਗਾ। ਭਈ ਸਾਡੇ ਤੋਂ ਤਾਂ ਤੇਰੇ ਨਾਲ ਪੂਰਾ ਨਹੀਂ ਆਈਦਾ। ਜੇ ਕਿਸੇ ਚੀਜ਼ ਦੀ ਲੋੜ ਆ, ਚੱਕ ਕੇ ਲੈ ਲੈ।
ਤੁਰਿਆ ਨਹੀਂ ਜਾਂਦਾ, ਚੱਕੂ ਕਿਵੇਂ? ਲੱਤ ਤਾਂ ਅੱਜ ਹੀ ਤਾਂ ਹੋਈ ਬੈਠੀ ਆਂਗੀ।
ਟੁੱਟੀਆਂ ਤੇਰੀਆਂ ਲੱਤਾਂ?
ਟੁੱਟੇ ਵਰਗੂ ਆ ਜਦੋਂ ਤੁਰਦੀ ਨਹੀਂ ਲੱਤ।
ਤੁਰਦੀ ਨਹੀਂ ਲੱਤ ਇਹਦੀ। ਮੈਨੂੰ ਨਾ ਬੋਲ ਜੇ ਨਾ ਮਾਰ, ਮੈਨੂੰ ਹੋਰ ਬਹੁਤ ਕੰਮ ਆ, ਠੀਕ ਆ ਨਾ?
ਦੱਸ ਕੀ ਕਰਾਂ, ਹੋਰ ਕਿਹਨੂੰ ਹਾਕਾ ਮਾਰਾਂ, ਇਹ ਦੱਸ ਮੈਨੂੰ ਪਹਿਲਾਂ।
ਹਾਕਾ ਮਾਰਾਂ? ਹਾਕਾ ਮਾਰਨ ਦੀ ਲੋੜ ਹੀ ਨਹੀਂ, ਉੱਠ ਖੜ। ਬੈਠੀ ਆ ਟੌਰ ਨਾਲ ਇੱਥੇ, ਆਰਡਰ ਮਾਰੀ ਜਾਊਗੀ, ਆਹ ਕਰ ਦੋ, ਆਹ ਲਿਆ ਦੋ ਮੈਨੂੰ, ਉਹ ਲਿਆ ਦੋ।
ਨਾ ਮੇਰੀ ਗੱਲ ਸੁਣ, ਜੇ ਇਹੀ ਹਾਲ ਤੇਰੀ ਮਾਂ ਨਾਲ ਹੋਇਆ ਹੁੰਦਾ ਫੇਰ?
ਮੇਰੀ ਮਾਂ ਤੱਕ ਨਾ ਜਾ, ਠੀਕ ਆ ਨਾ? ਮੂੰਹ ਸੰਭਾਲ ਕੇ ਬੋਲ।
ਮੈਂ ਉਹ ਗੱਲ ਕਰਦੀ ਆਂਗੀ, ਫੇਰ ਵੀ ਉਹਨੂੰ ਵੀ ਇਹੀ ਕਹਿ ਦੂੰ।
ਕਿਉਂ ਗੱਲ ਕਰਦੀ ਆ ਬਈ? ਮੇਰੀ ਮਾਂ ਨੂੰ ਕਿਉਂ ਵਿੱਚ ਘੜੀਸਦੀ ਆ?
ਚੱਲ ਚੰਗਾ।
ਚੰਗਾ, ਤੇਰੀ ਆਵਾਜ਼ ਨਹੀਂ ਨਿਕਲਣੀ ਚਾਹੀਦੀ ਤੇ ਨਾ ਹੀ ਮੈਨੂੰ ਤੇਰੀ ਖੰਘ ਸੁਣਨੀ ਚਾਹੀਦੀ ਆ। ਲੱਗੀ ਆ ਖੋਂ ਖੋਂ ਕਰਨ, ਮੂੰਹ 'ਚ ਦੇ ਦੂੰਗਾ ਕੁਛ ਤੇਰੇ।
ਲੈ, ਇਹ ਬਹੂ ਨੂੰ ਕਹਿਨੀ ਆ, ਬਹੂ ਅਠਾਰਾਂ ਸੁਣਾਉਂਦੀ ਆ, ਮੁੰਡੇ ਨੂੰ ਕਹਿਨੀ ਆ, ਮੁੰਡਾ ਅਠਾਰਾਂ ਸੁਣਾਉਂਦਾ। ਕਿੱਧਰ ਜਾਵਾਂ ਦੱਸ?
ਆਹ ਵੇਖ ਲੈ ਸੋਨੀ।
ਹਾਂਜੀ।
ਅੱਜ ਫੇਰ ਮੈਨੂੰ ਲੱਗਦਾ ਬੇਬੇ ਨਾਲ ਵਿਚਾਰੀ ਨਾਲ ਲੜੀ ਜਾਂਦੇ ਆ। ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਉਹਦਾ ਵਿਚਾਰੀ ਦਾ ਕਸੂਰ ਕੀ ਹੈ, ਤੇ ਆਹ ਔਰਤ ਹੋ ਕੇ ਦੇਖ ਲੈ ਔਰਤ ਨਾਲ ਕਿਵੇਂ ਬਦਸਲੂਕੀ ਨਾਲ ਗੱਲ ਕਰਦੀ ਹੈ।
ਉਹ
ਹੋਰਾ ਵੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ।
ਉਹੀ ਤਾਂ ਗੱਲ ਹੈ ਜੀ, ਇਹਨਾਂ ਨੂੰ ਤਾਂ ਕਿੰਨਾ ਹੀ ਸਮਝਾ ਲਓ, ਇਹ ਤਾਂ ਸਮਝਦੇ ਹੀ ਨਹੀਂ ਹੈਗੇ। ਮੈਨੂੰ ਤਾਂ ਆਪਣੀ ਇਹਨਾਂ ਦੀ ਸਮਝ ਆਉਂਦੀ ਵੀ ਬੇਬੇ ਨਾਲ ਐਂ ਕਿਉਂ ਕਰਦੇ ਨੇ।
ਮੇਰਾ ਤਾਂ ਨਾ ਕਦੇ ਕਦੇ ਜੀ ਕਰਦਾ ਹੈ, ਪੰਚਾਇਤ 'ਚ ਜਾ ਕੇ ਇਹਨਾਂ ਦਾ ਜਲੂਸ ਕੱਢ ਦਿਆਂ, ਪਰ ਮੇਰਾ ਕੋਈ ਬੱਸ ਨਹੀਂ ਚੱਲਦਾ। ਬਸ ਇੱਕ ਆਪਾਂ ਨਵੇਂ ਰਹਿੰਦੇ ਆ ਪਿੰਡ ਦੇ ਵਿੱਚ, ਤਾਂ ਹੀ ਕੁਝ ਕਹਿੰਦਾ ਨਹੀਂ ਮੈਂ।
ਹੁਣ ਆਪਾਂ ਕਰ ਵੀ ਕੀ ਸਕਦੇ ਹਾਂ? ਤੁਹਾਨੂੰ ਪਤਾ ਹੀ ਅਗਲਾ ਕਿਸੇ ਦੇ ਘਰ ਦੇ ਮਾਮਲੇ 'ਚ ਕੋਈ ਨਹੀਂ ਬੋਲਦਾ। ਨਾਲੇ ਅਗਲਾ ਤਾਂ ਆਪਾਂ ਨੂੰ ਹੀ ਕਹੂਗਾ ਵੀ ਤੁਸੀਂ ਨੇ ਕੀ ਲੈਣਾ, ਤੁਹਾਨੂੰ ਕੀ ਜ਼ਰੂਰਤ ਹੈ ਬੋਲਣ ਦੀ। ਲੋਕਾਂ ਦੀ ਨਾ ਅੱਜ ਕੱਲ੍ਹ ਜ਼ਮੀਰ ਹੀ ਮਰ ਗਈ ਬਸ।
ਪਰ ਮੈਂ ਤੈਨੂੰ ਇੱਕ ਗੱਲ ਕਹਿਣਾ ਹੈਗਾ ਵੀ ਜੇ ਤੇਰਾ ਟਾਈਮ ਲੱਗਿਆ ਨਾ, ਜਦੋਂ ਇਹ ਘਰੇ ਨਾ ਹੋਏ, ਤਾਂ ਜਾ ਕੇ ਨਾ ਬੇਬੇ ਨੂੰ ਵਿਚਾਰੀ ਨੂੰ ਕੁਝ ਖਾਣ ਨੂੰ ਜ਼ਰੂਰ ਦੇ ਆਏ।
ਕੋਈ ਨਾ ਜੀ, ਉਹ ਤੁਸੀਂ ਫਿਕਰ ਨਾ ਕਰੋ। ਬੇਬੇ 'ਚ ਨਾ ਮੈਨੂੰ ਆਪਦੀ ਮਾਂ ਹੀ ਦਿਸਦੀ ਆ। ਜਦੋਂ ਇਹ ਹੁੰਦੀ ਨਹੀਂ ਬੇਬੇ ਕੋਲ ਤਾਂ ਮੈਂ ਉਹਦੇ ਵਗ ਜਾਣੀ ਹੁੰਦੀ ਆ, ਖਾਣ ਪੀਣ ਨੂੰ ਤਾਂ ਮੈਂ ਆਪੇ ਦੇਵਾਂਗੀ।
ਮੈਨੂੰ ਤਾਂ ਸਮਝ ਨਹੀਂ ਲੱਗਦੀ ਇਹੋ ਜਿਹੇ ਲੋਕਾਂ ਦੀ ਵੀ ਮਾਂ-ਬਾਪ ਦੇ ਨਾਲ ਹੀ ਇਹੋ ਜਿਹਾ ਸਲੂਕ ਕਰਦੇ ਹੈਗੇ। ਚਾਹੁੰਦੇ ਕੀ ਆ ਉਹਦੇ ਤੋਂ ਇਹ? ਸਾਰਾ ਕੁਝ ਤਾਂ ਇਹਨੇ ਵਿਚਾਰੀ ਨੇ ਦੇ ਰੱਖਿਆ ਉਹਨਾਂ ਨੂੰ, ਪਾਲਤਾ ਪਲੋਸਤਾ, ਸਾਰਾ ਕੁਝ ਕਰਤਾ ਉਹਨਾਂ ਵਾਸਤੇ। ਹੁਣ ਬੁੱਢੀ ਉਮਰੇ ਕੀ ਕਰਦੇ ਉਹਨਾਂ ਲਈ ਉਹ?
ਕੀ ਪਤਾ ਜੀ, ਇੱਕ ਪਾਣੀ ਦੀ ਘੁੱਟ ਨਹੀਂ ਦਿੰਦੇ। ਉਹ ਵਿਚਾਰੀ ਸਾਰਾ ਦਿਨ ਪਾਣੀ ਪਾਣੀ ਕਰਦੀ ਰਹਿੰਦੀ ਆ ਤੇ ਦੋਨੇ ਜੀ ਉਹਨੂੰ ਪੁੱਠਾ ਇੰਨਾ ਬੋਲਦੇ ਨੇ, ਮਾਰਨ ਤੱਕ ਜਾਂਦੇ ਨੇ।
ਚੱਲ ਜੇ ਤੇਰਾ ਟਾਈਮ ਲੱਗਦਾ ਹੁੰਦਾ ਨਾ, ਤੂੰ ਉਹਦੇ ਕੋਲੇ ਦਸ ਮਿੰਟ ਜਾਇਆ ਕਰ, ਵਿਚਾਰੀ ਦਾ ਉਹਨਾਂ ਨਾਲ ਮਨ ਹੌਲਾ ਹੋ ਜਾਂਦਾ। ਉਹ ਤਾਂ ਸਮਝਦੇ ਨਹੀਂ ਉਹਨੂੰ ਕੀ ਹੈ, ਚੱਲ ਤੇਰੇ ਜਾਣ ਨਾਲ ਉਹਦਾ ਮਨ ਬਦਲ ਜੇ।
ਕੋਈ ਨਾ, ਮੈਂ ਤਾਂ ਜਾ ਆਉਣੀ ਹੁੰਦੀ ਹਾਂ ਜਦੋਂ ਇਹ ਘਰੇ ਹੁੰਦੇ ਨਹੀਂ, ਪਰ ਕ- ਆਪਾਂ ਕੁਛ ਕਰ ਵੀ ਨਹੀਂ ਸਕਦੇ, ਆਪਾਂ ਹੈਗੇ ਇੰਨੇ ਮਜਬੂਰ ਆ, ਬਸ ਆਪਾਂ ਤਾਂ ਇੱਕ ਦੇਖ ਸਕਦੇ ਹਾਂ। ਮੈਨੂੰ ਤਾਂ ਬਹੁਤ ਦੁੱਖ ਹੁੰਦਾ ਜਦੋਂ ਮੈਂ ਏਦਾਂ ਦੇਖਦੀ ਹਾਂ ਬੇਬੇ ਨੂੰ।
ਆਪਾਂ ਹੈ ਹੀ ਬੇਗਾਨੇ ਪਿੰਡ 'ਚ ਹੈ। ਜੇ ਕਿਤੇ ਆਪਣਾ ਪਿੰਡ ਹੁੰਦਾ ਨਾ ਇਹ, ਤਾਂ ਮੈਂ ਤਾਂ ਹੁਣ ਕਦੋਂ ਦਾ ਇਹਨਾਂ ਦਾ ਜਲੂਸ ਕੱਢ ਦੇਣਾ ਸੀ ਪੰਚਾਇਤ 'ਚ ਜਾ ਕੇ ਉਹ ਵੀ।
ਚੱਲ ਕੋਈ ਨਾ ਜੀ, ਮੈਂ ਜਾ ਕੇ ਆਉਂਗੀ ਫਿਰ ਬੇਬੇ ਕੋਲ ਟਾਈਮ ਦੇਖ ਕੇ ਜੇ। ਨਾ
ਹਾਂ, ਜੇ ਤੇਰਾ ਟਾਈਮ ਲੱਗਿਆ ਤਾਂ ਜ਼ਰੂਰ ਜਾ ਕੇ ਆਈਂ, ਠੀਕ ਹੈ?
ਨਾ ਕੋਈ ਗੱਲ ਨਹੀਂ। ਪਤਾ ਨਹੀਂ ਵਿਚਾਰੀ ਬੇਬੇ ਤੋਂ ਇਹ ਭਾਲਦੇ ਕੀ ਨੇ, ਐਡੀ ਬੇਕਦਰੀ ਇੱਕ ਮਾਂ ਦੀ ਕਿਉਂ ਕਰਦੇ ਨੇ।
ਨੀ ਕੁੜੇ ਵੀਰਪਾਲ।
ਹਾਂ, ਕੀ ਆ?
ਆ ਪਾਣੀ ਦੀ ਘੁੱਟ ਲਿਆ ਦੇ, ਜੱਗ 'ਚ ਪਾਣੀ ਨਹੀਂ ਹੈਗਾ, ਪਾਣੀ ਮੁੱਕ ਗਿਆ।
ਤੇਰਾ ਨੀ ਪਾਣੀ ਲੋਟ ਆਉਂਦਾ ਸਾਰਾ ਦਿਨ। ਪਾਣੀ ਲਿਆ ਦੇ ਪਾਣੀ, ਕੀ ਕਰਦੀ ਇੰਨਾ ਪਾਣੀ? ਉਹੀ ਪੀ ਜਾਂਦੀ ਰਹਿੰਦੀ ਆ ਸਾਰਾ ਦਿਨ। ਆ ਮੁੜ ਕੇ ਕਹਿ ਦਿੰਦੀ ਆ ਮੈਨੂੰ ਬਾਥਰੂਮ ਲੈ ਜਾਓ।
ਕੁੜੇ ਡਾਕਟਰ ਨੇ ਦੱਸਿਆ ਹੋਇਆ ਵੀ ਪਾਣੀ ਵੱਧ ਪੀਆ ਕਰ, ਆ ਫੇਰ ਠੀਕ ਹੋਏਂਗੀ ਤੂੰ।
ਤੇ ਡਾਕਟਰ ਤਾਂ ਕਹਿੰਦੇ ਆਹ ਦਹੀਂ ਲੱਸੀ ਵੀ ਨਾ ਪੀਆ ਕਰੇ ਇਹ, ਉਹ ਛੱਡਦੀ ਆ ਤੂੰ?
ਨਾ ਕੁੜੇ ਮੇਰੀ ਗੱਲ ਸੁਣ, ਆ ਸਾਰਾ ਕੁਝ ਤਾਂ ਤੁਹਾਨੂੰ ਦੇ ਰੱਖਿਆ ਹੈਗਾ ਹੈ, ਕੀ ਹੋ ਗਿਆ ਜੇ ਮੈਂ ਤੇ ਘੁੱਟ ਦੁੱਧ ਲੱਸੀ ਲੈ ਲੈਣੀ ਹੈਗੀ?
ਨਾ ਕੀ ਦੇਤਾ ਸਾਨੂੰ? ਆ ਸਾਰਾ ਘਰ ਬਾਰ ਤਾਂ ਤੂੰ ਆਪਦੇ ਨਾਂ ਕਰਾਈ ਬੈਠੀ ਆ। ਪਤਾ ਨਹੀਂ ਕਦੋਂ ਮਰੇਂਗੀ ਤੇ ਕਦੋਂ ਸਾਡੇ ਨਾਂ ਹੋਊਗਾ।
ਨਾ ਨਾ ਕੁੜੇ ਸਾਰਾ ਕੁਛ ਦੀ ਤਾਂ ਤੂੰ ਮਾਲਕਣੀ ਬਣੀ ਹੋਈ ਆ। ਆ ਮੈਂ ਤਾਂ ਦੋ ਰੋਟੀਆਂ ਮੰਗਦੀ, ਮੈਨੂੰ ਤਾਂ ਉਹ ਵੀ ਨਹੀਂ ਟਾਈਮ ਸਿਰ ਮਿਲਦੀਆਂ ਹੈਗੀਆਂ।
ਮੰਗਦੀ ਦੋ ਰੋਟੀਆਂ, ਨਾਲੇ ਨਾ ਅਸੀਂ ਹਜੇ ਮਾਲਕ ਹੈ ਨਹੀਂ, ਮਾਲਕ ਤਾਂ ਉੱਦੇ ਬਣਾਂਗੇ ਜਿੱਦੇ ਤੂੰ ਮਰ ਗਈ।
ਨਾ ਹੁਣ ਮੈਂ ਬਿਨਾਂ ਹੀ ਮਰ ਜਾ?
ਬਿਨਾਂ ਹੀ ਮਰ ਜਾ ਫਿਰ, ਬਿਨਾਂ ਹੀ ਮਰ ਜਾਂਦੇ ਹੁੰਦੇ ਆ, ਮਰ ਜਾ ਆਪਣਾ ਸਾਡਾ ਖਹਿੜਾ ਛੁੱਟੇ। ਨਾਲੇ ਸੇਵਿਆਂ 'ਚ ਲੱਤਾਂ ਹੋਈਆਂ ਪਈਆਂ ਤੇਰੀਆਂ, ਤੂੰ ਕੀ ਕਰਨਾਗਾ ਘਰ ਤੇ ਜ਼ਮੀਨ ਆਪਦੇ ਨਾਂ ਕਰਾ ਕੇ?
ਕੁੜੇ ਤੇਰਾ ਬਾਪੂ ਮੇਰੇ ਨਾਂ ਕਰਾ ਕੇ ਗਿਆ ਤੀਗਾ, ਆ ਜਿੰਨਾ ਚਿਰ ਮੈਨੂੰ ਰੋਟੀ ਨਹੀਂ ਮਿਲ ਜਾਂਦੀ ਹੈ ਨਾ, ਇਹ ਜ਼ਮੀਨ ਦੇ ਸਿਰ ਤੇ ਮਿਲੀ ਜਾਂਦੀ ਹੈ ਮੈਨੂੰ।
ਵਾਹ, ਬੜੀ ਹੁਸ਼ਿਆਰ ਬੁੜੀ ਆ ਨਾ ਤੂੰ, ਕਿੱਡੀ ਚਲਾਕ ਆ। ਫਿਰ ਕਿਹੜਾ ਤੈਨੂੰ ਰੋਟੀ ਨਹੀਂ ਦੇਣੀ? ਇਹੋ ਜਿਹੀਆਂ ਦੋ ਰੋਟੀਆਂ ਏਦੂ ਵਧੀਆ ਰੋਟੀ ਦਿਆ ਕਰੂੰ, ਕਰਾ ਨਾ ਘਰ ਤੇ ਜ਼ਮੀਨ ਮੇਰੇ ਨਾਲ।
ਆਹ ਜਿਹੇ ਜਿਹੀ ਹੁਣ ਦਿੰਨੀ ਆ ਮੈਨੂੰ ਹਨਾ, ਉਹੀ ਜਿਹੀ ਫੇਰ ਦੇ ਦਿਆ ਕਰੇਗੀ ਰੋਟੀ ਪਾਣੀ ਮੈਨੂੰ।
ਤੂੰ ਨਾ ਟੇਕ ਕੇ ਬਹਿ ਜਾ ਫਿਰ, ਐਂ ਮੇਰਾ ਬਲੱਡ ਵਧਾਉਣੀ ਆ, ਤਾਂ ਹੀ ਮੈਂ ਤੈਨੂੰ ਪੁੱਠਾ ਸਿੱਧਾ ਬੋਲਦੀ ਆ, ਮੇਰਾ ਜੀ ਨਹੀਂ ਕਰਦਾ ਬੋਲਣ ਨੂੰ।
ਜਾਂ ਨਾ ਪਾਣੀ ਲਿਆ ਦੇ, ਨਾ ਚਾਹ ਦੀ ਘੁੱਟ ਲਿਆ ਦੇ ਮੈਨੂੰ।
ਕੋਈ ਨਾ ਲਿਆ ਦੂੰਗੀ, ਕਿੱਧਰੇ ਤੇਰੀ ਜਾਨ ਨਿਕਲਦੀ, ਲਿਆ ਦੇ ਇਹਨੂੰ ਪਾਣੀ।
ਆਹੀ ਆਹੀ ਬੋਲੀ ਦੀ ਮਾਰੀ, ਆਹੀ ਬੋਲੀ ਦੀ ਮਾਰੀ ਮੈਂ ਜ਼ਮੀਨ ਨੀ ਨਾ ਕਰਾਉਂਦੀ ਤੇਰੇ।
ਕੋਈ ਨਾ, ਜਿੱਦੇ ਮਰ ਗਈ ਨਾ ਆਪੇ ਹੋ ਜੂ ਸਾਡੇ ਨਾਲ, ਲੋੜ ਨਹੀਂ ਨਾ ਕਰਾਣਾ, ਨਹੀਂ ਕਰਾਉਣੀ ਤਾਂ। ਨਾਲੇ ਨਾ ਪਾਣੀ ਪੀਣਾ ਨਾ ਉੱਠ ਕੇ ਪੀ ਲਾ, ਇੱਥੇ ਬੈਠੀ ਆਰਡਰ ਮਾਰਦੀ ਰਹਿੰਦੀ ਆ ਸਾਰਾ ਦਿਨ।
ਚੱਲ ਐ ਕਰ, ਜੱਗ ਚ ਨੀ ਆ ਗਲਾਸ ਚ ਲਿਆ ਦੇ।
ਪਰਾਂ ਕਰ ਗਲਾਸ, ਲਿਆ ਦੇ ਇਹਨੂੰ ਪਾਣੀ, ਸਾਰਾ ਦਿਨ ਪਾਣੀ ਪੀ ਜਾਊਗੀ, ਉੱਠਿਆ ਨਹੀਂ ਜਾਂਦਾ ਤੇਰੇ ਤਾਂ।
ਕੁੜੇ ਮੈਂ ਕਿਸੜ ਕਿਸੜ ਕੇ ਜਾਊਂਗੀ, ਲੱਤਾਂ ਪਹਿਲੀ ਟੁੱਟੀਆਂ ਪਈਆਂ ਨੇ।
ਬਹਿ ਜਾ ਟੇਕੇ ਤੂੰ ਨਾ ਬਹਿ, ਇੰਨੇ ਆ ਢੰਗ ਨਾ ਕਰ, ਇੰਨੇ ਰੱਬ ਤੋਂ ਡਰ, ਸੱਚੀ ਬਹਿ ਜਾਏਗੀ। ਸਾਰਾ ਦਿਨ ਝੂਠ ਬੋਲਦੀ ਰਹਿੰਦੀ ਆ, ਮੈਂ ਮੰਜੇ ਤੇ ਬੈਠ ਗਈ, ਮੈਂ ਮੰਜੇ ਤੇ ਬੈਠ ਗਈ, ਸੱਚੀ ਬਹਿ ਜਾਏਗੀ ਤੂੰ।
ਨਾ ਮੰਜੇ ਤੇ ਬੈਠੀ ਆ, ਹੋਰ ਕਿਵੇਂ ਬੈਠੂੰਗੀ, ਐ ਤਾਂ ਦੱਸ ਦੇ ਮੈਨੂੰ।
ਮੇਰੇ ਕੋਲੇ ਨਾ ਗੱਲਾਂ ਮੁੱਕ ਜਾਂਦੀਆਂ ਤੇਰੇ ਨਾਲ ਗੱਲ ਕਰਦੇ ਕਰਦੇ, ਸੱਚੀ ਇੰਨਾ ਦਿਮਾਗ ਖਰਾਬ ਕਰਦੀ ਆ ਤੂੰ ਮੇਰਾ।
ਐ ਕਰ, ਉੱਥੇ ਡਾਕਟਰ ਉਹਦੇ ਜ਼ਹਿਰ ਦੀ ਪੁੜੀ ਲਿਆ ਕੇ ਉਹ ਦੇ ਦੇ।
ਮੇਰਾ ਵੱਸ ਚੱਲੇ ਨਾ ਉਹ ਵੀ ਲਿਆ ਦਾਂ, ਕੋਈ ਨਹੀਂ ਟਾਈਮ ਆਉਣ ਦੇ, ਲਿਆ ਦੂੰਗੀ।
ਟਾਈਮ ਆਉਣ ਦੇ। ਹੋਰ ਉਹਨੂੰ ਮੁੰਡੇ ਨੂੰ ਕਹਿਨੀ ਉਹ ਨੀ ਆਖੇ ਲੱਗਦਾ, ਤੈਨੂੰ ਕਹਿਨੀ ਤੂੰ ਨੀ ਆਖੇ ਲੱਗਦੀ, ਪਤਾ ਨੀ ਕੀ ਕਰਦੇ ਰਹੇ ਨੇ ਸਾਰਾ ਦਿਨ, ਮੈਨੂੰ ਤਾਂ ਇਸ ਸਮਝ ਨਹੀਂ ਆਉਂਦੀ।
ਕਿਉਂ ਮੁੰਡਾ ਵਿਹਲਾ ਵਾ ਹੈ ਜਿਹੜਾ ਤੇਰੀਆਂ ਗੱਲਾਂ ਮੰਨੀ ਜਾਵੇ ਤੇ ਪਾਣੀ ਲਿਆ ਦੋ ਮੈਨੂੰ, ਚਾਹ ਲਿਆ ਦੋ ਮੈਨੂੰ, ਰੋਟੀ ਫੜਾ ਦੋ। ਤੂੰ ਹੀ ਨਹੀਂ ਰੱਜਦੀ ਸਾਰਾ ਦਿਨ, ਤੂੰ ਹੀ ਨਹੀਂ ਲੋਟ ਆਉਂਦੀ ਸਾਡੇ ਦੋਨਾਂ ਤੋਂ।
ਚੱਲ ਚੰਗਾ, ਕਰ ਲੈ ਕੰਮ ਜਾ ਕੇ, ਜਾ ਭੱਜ।
ਕਰ ਲੈ ਕੰਮ, ਮੈਂ ਤਾਂ ਕਰੂੰਗੀ, ਕੰਮ ਹੀ ਕਰੀ ਜਾਂਦੀ ਸੀ ਉੱਥੇ, ਬੋਲ ਕਾਹਦੇ ਵਾਸਤੇ ਮਾਰਿਆ ਸੀ?
ਪਾਣੀ ਵਾਸਤੇ ਮਾਰਿਆ ਸੀਗਾ, ਹੋਰ ਕਾਹਦੇ ਵਾਸਤੇ ਮਾਰਿਆ ਤੀ? ਹੋਰ ਕੀ?
ਉੱਠ ਕੇ ਪੀੜਾ।
ਨਾ ਤੇ ਤਾਂ ਮੈਨੂੰ ਹੁਣ ਲੱਗੀ ਪਈ ਆ ਕੁੜੇ, ਦੇ ਜਾਂਦੀ ਪਾਣੀ ਦੀ ਘੁੱਟ। ਪਤਾ ਨਹੀਂ ਕਹੀ ਜੀ ਗਏ ਘਰਾਂ ਦੀ ਆ ਗਈ। ਆਖੇ ਇੱਕ ਪੁੱਤ ਤੀ, ਉਹ ਵੀ ਢਾਲੀ ਵਾਲਿਆਂ ਦੇ ਵਿਆਹ ਲਿਆ, ਉਹ ਕੰਮ ਹੋ ਗਿਆ ਮੇਰਾ ਤਾਂ। ਪਤਾ ਨਹੀਂ ਸੱਚੀ ਕਹਿੰਦੇ ਨੇ ਲੋਕ, ਪਤਾ ਨਹੀਂ ਝੂਠੀ ਕਹਿੰਦੇ ਹੁੰਦੇ ਨੇਗੇ। ਪਤਾ ਨਹੀਂ ਕਹੀ ਜੀ ਆ ਕਹੀ ਜੀ ਨਾ, ਪਾਣੀ ਦੀ ਘੁੱਟ ਵੀ ਨਹੀਂ ਫੂਕਦੀ ਦਿੰਦੀ। ਹੁਣ ਕੀ ਕਰਾਂ, ਗੋਡੇ ਦੁਖਦੇ ਨੇ, ਤੁਰਿਆ ਜਾਂਦਾ ਨਹੀਂ।
ਲੈ ਵੀਰਪਾਲ ਆਉਂਦੀ ਆ। ਹੋਰ ਵੀਰਪਾਲ ਕਿਵੇਂ ਆ?
ਵਧੀਆ ਭੈਣੇ, ਤੂੰ ਦੱਸ।
ਠੀਕ ਆ, ਵਧੀਆ। ਹੋਰ ਤੇਰੀ ਸੱਸ ਕਿਵੇਂ ਆ?
ਲੈ ਸੱਸ ਨੂੰ ਕੀ ਹੋਇਆ, ਚੰਗੀ ਭਲੀ ਆ, ਵਧੀਆ ਠੀਕ ਆ।
ਅੱਛਾ, ਮੈਂ ਸੁਣਿਆ ਸੀ ਕਹਿੰਦੇ ਬਿਮਾਰ ਜੀ ਹੋਈ ਪਈ ਆ।
ਆਹ, ਕਿਧਰੇ ਨੀ ਗੋਲੀ ਵੱਜੀ, ਐਵੇਂ ਲੱਛਣ ਕਰਦੀ ਆ, ਠੀਕ ਠਾਕ ਆ, ਵਧੀਆ। ਹੋਰ ਤੂੰ ਦੱਸ ਕਿਵੇਂ ਆ?
ਖੰਘ ਖੁੰਘ ਜੀ ਕਹਿੰਦੇ ਜ਼ਿਆਦੇ ਹੋਈ ਪਈ। ਮੈਂ ਤਾਂ ਠੀਕ ਆ।
ਹਮ, ਉਹਦੀ ਖੰਘ ਤਾਂ ਨਾ ਲੋਟ ਹੀ ਨਹੀਂ ਆਉਂਦੀ।
ਖੰਘ ਤਾਂ ਮਾੜੀ ਆ, ਕਿਸੇ ਵਧੀਆ ਡਾਕਟਰ ਨੂੰ ਦਿਖਾਓ ਤੁਸੀਂ।
ਮੈंने ਬਥੇਰੇ ਡਾਕਟਰਾਂ ਨੂੰ ਦਿਖਾਈਆਂ, ਸਾਰਾ ਘਰ ਲਾਤਾ ਸੀ ਤਾਂ, ਪਰ ਉਹ ਨਹੀਂ ਠੀਕ ਹੁੰਦੀ। ਕੁਛ ਤਾਂ ਲੱਛਣ ਵੀ ਵਾਲੇ ਕਰਦੀ ਆ ਸਾਡੀ ਬੁੜੀ ਥੋੜੇ ਜਿਹੇ।
ਨਾ ਭੈਣੇ, ਤੇਰੀ ਸੱਸ ਤਾਂ ਇੰਨੀ ਚੰਗੀ ਆ।
ਤੈਨੂੰ ਲੱਗਦਾ ਚੰਗੀ ਆ, ਜਿਹੜਾ ਕੱਟੇ ਉਹੀ ਜਾਣੇ।
ਉਹੀ ਲੱਗਦਾ ਤੈਨੂੰ, ਉਹ ਤਾਂ ਕਦੇ ਮਾੜੀ ਨਹੀਂ ਸੀ ਹੋਈ ਕਿਸੇ ਗਲੀ ਗੁਆਂਢ ਨਾਲ।
ਲੈ ਤੇ ਫਿਰ ਅਸੀਂ ਕਿਹੜਾ ਮਾੜੇ ਆ ਜੇ ਉਹ ਨਹੀਂ ਮਾੜੀ ਹੋਈ? ਤੂੰ ਤੂੰ ਬੜੀ ਉਹਦੀ ਮਿਹਾਤ ਜੀ ਕਰਾਉਣੀ ਆ, ਕੀ ਗੱਲ ਆ?
ਨਾ ਭੈਣੇ, ਮੇਰੇ ਨਾਲ ਤਾਂ ਪਹਿਲੇ ਦਿਨੋਂ ਰਹਿੰਦੀ ਸੀ ਉਹ।
ਅੱਛਾ ਆਹੋ ਹਾਂ, ਬਥੇਰੀ ਚੰਗੀ ਆ, ਪਤਾ ਹੀ ਆ ਮੈਨੂੰ।
ਸਾਰਾ ਕੁਝ ਤੁਹਾਡਾ ਤਾਂ ਹੈਗਾ, ਤੇ ਦਵਾਈ ਚੰਗੇ ਡਾਕਟਰ ਤੋਂ ਦਵਾ ਦਿਓ।
ਲੈ ਸਾਰਾ ਕੁਝ ਤੁਹਾਡਾ, ਸਾਡਾ ਕੀ ਆ? ਜ਼ਮੀਨ ਉਹਦੇ ਨਾਲ, ਘਰ ਉਹਦੇ ਨਾਲ, ਸਾਡੇ ਨਾਲ ਕੀ ਆ? ਕੀ ਆ ਸਾਡਾ? ਕੁਛ ਨਹੀਂ ਦਿੰਦੀ, ਬਥੇਰੀ ਹਰਾਮਣ ਆ ਸਾਡੀ ਬੁੜੀ, ਤੈਨੂੰ ਲੱਗਦਾਗਾ।
ਜਦੋਂ ਕੁਝ ਹੋ ਗਿਆ ਫੇਰ ਤਾਂ ਤੁਹਾਡਾ ਹੀ ਸਾਰਾ, ਉਹ ਕਿਹੜਾ ਛਾਤੀ ਤੇ ਧਰ ਕੇ ਲੈ ਜੂਗੀ।
ਨਹੀਂ, ਇਹੋ ਜਿਹੇ ਬੰਦੇ ਨੂੰ ਤਾਂ ਮੌਤ ਵੀ ਨਹੀਂ ਆਉਂਦੀ, ਕਿਧਰੇ ਨਹੀਂ ਉਹਨੂੰ ਕੁਛ ਹੁੰਦਾ। ਪਤਾ ਨਹੀਂ ਹੋਰ ਪੰਜਾਹ ਸਾਲ ਜੀਊਗੀ ਕਿ ਸੌ ਸਾਲ ਜੀਊਗੀ।
ਜਦੋਂ ਉਹਦੀ ਆ ਲੱਗੀ ਕੋਈ ਨਹੀਂ ਖੜਦਾ।
ਚਲੋ ਕੋਈ ਨਹੀਂ, ਤੂੰ ਕੀ ਨਾਲੇ ਮੈਨੂੰ ਐ ਗੱਲਾਂ ਗੱਲਾਂ ਚ ਮਿਹਣੇ ਜੇ ਮਾਰੀ ਜਾਨੀ ਆ ਸਾਡੀ ਬੁੜੀ ਦੇ।
ਨਾ ਮੈਂ ਤਾਂ ਪੁੱਛਿਆ ਸੀ, ਮੈਂ ਮੈਨੇ ਕੀ ਮਾਰਦੇ, ਮੈਂ ਕਿਹਾ ਚੱਲ ਪੁੱਛ ਲਾਂਗੀ ਹਾਲ ਚਾਲ।
ਹਮ, ਪੁੱਛਣ ਦਾ ਵੀ ਕੋਈ ਤਰੀਕਾ ਹੁੰਦਾਗਾ, ਚੱਜ ਨਾਲ ਪੁੱਛ ਲੈਂਦੀ, ਸਿੱਧਾ ਸਿੱਧਾ ਪੁੱਛਦੀ ਨਾ ਵੀ ਹਾਂ ਭਾਈ ਠੀਕ ਆ, ਚੱਲ ਵਧੀਆ, ਰਾਜੀ ਖੁਸ਼ੀ। ਇਹ ਕੀ ਗੱਲ ਆ, ਤੁਹਾਡੀ ਬੁੜੀ ਚੰਗੀ ਆ, ਐ ਆ ਵਾਹਗਾ।
ਆਈਂ ਤਾਂ ਪੁੱਛਿਆ ਭਈ, ਤੂੰ ਤਾਂ ਗਾਲੇ ਪੈ ਗਈ। ਚੰਗੇ ਨੂੰ ਤਾਂ ਚੰਗਾ ਹੀ ਕਿਹਾ ਜਾਊਗਾ, ਤੂੰ ਮਾੜੀ ਆ ਭਾਈ, ਤੈਨੂੰ ਸਾਰੀ ਮਾੜੀ ਕਹਿੰਦੇ ਨੇ ਵੀ ਬਹੂ ਹੈ ਨਹੀਂ ਕਿਸੇ ਕੰਮ ਦੀ।
ਠੀਕ ਆ ਫਿਰ, ਹਾਂ ਹੈਗੀ ਆ ਮਾੜੀ, ਕਿਉਂ ਬੁਲਾਉਣੀ ਆ ਮੈਨੂੰ? ਲੋੜ ਹੀ ਨਹੀਂ ਮੈਨੂੰ ਬੁਲਾਉਣ ਦੀ, ਤੂੰ ਚੰਗੀ ਆ, ਰਹਿ ਆਪਦੇ ਘਰੇ ਚੰਗੀ।
ਮੈਂ ਤਾਂ ਭੈਣੇ ਬਥੇਰੀ ਚੰਗੀ ਆ, ਤਾਂ ਹੀ ਤਾਂ ਸਾਰਾ ਗਲੀ ਗੁਆਂਢ ਕਹਿੰਦਾ ਵੀ ਬਹੂ ਲਾ ਕੇ ਨਹੀਂ ਖਾਂਦੀ ਆਈ ਸੱਸ ਨਾਲ।
ਕਹੀ ਜਾਂਦੇ ਆ, ਨਾਲੇ ਕੁੱਤੇ ਤਾਂ ਭੌਂਕਦੇ ਹੁੰਦੇ ਆ, ਮੈਂ ਨੀ ਗੋਲਦੀ ਇਹ ਜਾਣ, ਜਿੱਥੇ ਉਹ ਭੌਂਕੀ ਜਾਂਦੇ ਉੱਥੇ ਕਾਹਨੂੰ ਮੇਰੇ ਮੂੰਹ ਸੁਣਦੀ ਆ ਤੂੰ ਵੀ। ਵਗ ਜਾ।
ਸੁਣਾਈ ਦਿੰਦੀ ਜਾਨੀ ਆ ਮੈਂ ਤਾਂ ਊਂ ਬੁਲਾ ਕੇ ਬੈਠ ਗਈ ਇਹੋ ਜਿਹੀ ਨੂੰ।
ਹਮ, ਸੁਣਾ ਦਿੰਦੀ ਲੱਗ ਜਾਂਦੀਆਂ ਮੂੰਹ ਐਵੇਂ ਹੀ ਅਗਲੇ ਦੇ, ਦਿਮਾਗ ਖਰਾਬ ਤਾਂ ਬੁੜੀ ਦਾ ਕਰਿਆ ਹੋਇਆ।
ਦੇਖ ਲੈ, ਅਹੀ ਜੀ ਨੂੰ ਰੱਬ ਕਿਸੇ ਨੂੰ ਨਾ ਦੇਵੇ, ਆਹ ਜਿਹੀ ਜੀ ਮੈਨੂੰ ਦੇਤੀ। ਪਾਣੀ ਦੀ ਘੁੱਟ ਵਾਰੀ ਵੀ ਮੱਚਦੀ ਰਹਿੰਦੀ ਆ, ਜੇ ਕਹਿ ਦੂੰਗੀ ਮੁੰਡਾ ਵੀ ਵੱਢੂ ਖਾਉ।
ਕਿਵੇਂ ਬੇਬੇ?
ਠੀਕ ਆ ਪੁੱਤ, ਤੂੰ ਠੀਕ ਐ?
ਹਾਂ ਠੀਕ ਆ, ਹੋਰ ਤੂੰ ਠੀਕ ਆ ਬੇਬੇ?
ਠੀਕ ਆ, ਜਿਹੜਾ ਟਾਈਮ ਪਾਸ ਹੋਈ ਜਾਂਦਾ ਹੈਗਾ।
ਅੱਜ ਫੇਰ ਤੇਰੀ ਨੂੰਹ ਲੜੀ ਜਾਂਦੀ ਸੀ ਹੈਂ ਤੇਰੇ ਨਾਲ?
ਆਹੇ ਪੁੱਤ, ਕੀ ਦੱਸਾਂ, ਆ ਪਾਣੀ ਦੀ ਘੁੱਟ ਮੰਗ ਲਈ ਤੀਗੀ, ਮੈਂ ਪਾਣੀ ਦੀ ਘੁੱਟ ਦੇ ਜਾ ਮੈਨੂੰ, ਪਾਣੀ ਪਿੱਛੇ ਲੜ ਪਈ, ਕਹਿੰਦੀ ਹਾਂ ਹਾਂ ਤੂੰ ਤਾਂ ਤਪਾਉਣੀ ਆ ਸਾਨੂੰ। ਆ ਰੱਬ ਪਤਾ ਨਹੀਂ ਕਦੋਂ ਚੱਕੂਗਾ ਮੈਨੂੰ ਵੀ।
ਕੋਈ ਨਾ ਬੇਬੇ, ਪਹਿਲਾਂ ਤਾਂ ਤੈਨੂੰ ਮੈਂ ਪਾਣੀ ਲਿਆ ਕੇ ਦਿੰਦੀ ਆ, ਫੇਰ ਤੇਰੇ ਨਾਲ ਗੱਲਾਂ ਕਰੂੰਗੀ।
ਲਿਆ ਦੇ ਪੁੱਤ। ਲੈ ਇਹ ਬਗਾਨੀ ਧੀ ਚੰਗੀ ਆ, ਪਾਣੀ ਦੀ ਘੁੱਟ ਤਾਂ ਦੇ ਜੂਗੀ ਮੈਨੂੰ। ਕੀ ਸੋਹਣੀ ਲੱਗਦੀ ਆ ਗੱਲਾਂ ਕਰਦੀ ਆ। ਇੱਕ ਸਾਡੇ ਵਾਲੀ ਆ ਚਾਹੇ ਖਾਣੇ ਦੀ, ਵੱਡੂ ਖਾਉ ਵੱਡੂ ਖਾਉ ਸਾਰਾ ਦਿਨ।
ਲੈ ਬੇਬੇ ਪਾਣੀ।
ਲਿਆ ਪੁੱਤ, ਜਿਉਂਦੀ ਰਹਿ, ਬਚਦੀ ਰਹਿ, ਤੰਦਰੁਸਤੀਆਂ ਮਾਨੇ। ਹੋਰ?
ਹੋਰ ਤਾਂ ਠੀਕ ਆ ਬੇਬੇ। ਲੈ ਬੇਬੇ, ਇੱਕ ਪਾਣੀ ਦੀ ਘੁੱਟ ਨਹੀਂ ਦੇ ਸਕਦੀ ਹੈਗੀ?
ਪਾਣੀ ਪਿੱਛੇ ਤਾਂ ਕਲੇਸ਼ ਕਰਦੇ ਨੇ ਪੁੱਤ। ਆ ਕਹਿੰਦੇ ਨੀ ਹੁੰਦੇ, ਜਦੋਂ ਆਪਦਾ ਸਿੱਕਾ ਖੋਟਾ ਨਾ, ਆ ਬਾਣੀਏ ਨੂੰ ਕੀ ਦੋਸ਼ ਆ? ਆ ਮੇਰਾ ਮੁੰਡਾ ਹੀ ਨਹੀਂ ਪੁੱਤ ਚੱਜ ਦਾ ਹੈਗਾ। ਹੈਂ?
ਲੈ ਦੇਖ ਬੇਬੇ, ਮਾਂ ਪਿਓ ਕਿਹੜਾ ਧਰੇ ਪਏ ਨੇ। ਚੱਲ ਪਿਓ ਤਾਂ ਨਹੀਂ ਹੈਗਾ, ਤੂੰ ਮਾਂ ਤਾਂ ਹੈਗੀ ਆ, ਤੇਰੀ ਤਾਂ ਸੇਵਾ ਕਰ ਲੈਣ। ਅੱਜ ਜਿਹਦੇ ਕੋਲੇ ਬੇਬੇ ਮਾਂ ਪਿਓ ਹੁੰਦੇ ਨਹੀਂ ਨਾ, ਉਹਨੂੰ ਪਤਾ ਹੁੰਦਾ। ਮੇਰੇ ਕੋਲੇ ਹੈ ਨਹੀਂ, ਮੈਨੂੰ ਪਤਾ ਕੀ ਦੁੱਖ ਹੁੰਦੇ ਨੇ ਮਾਵਾਂ ਦੇ।
ਪੁੱਤ, ਜਿੱਦੇ ਮੈਂ ਮਰ ਗਈ ਨਾ, ਇਹਨਾਂ ਨੂੰ ਉਦੇ ਪਤਾ ਲੱਗੂਗਾ ਵੀ ਮਾਂ ਕੀ ਚੀਜ਼ ਸੀ ਸਾਡੇ ਲਈ। ਪਰ ਇੱਕ ਗੱਲ ਹੈ, ਆ ਮੇਰੀ ਨੂੰਹ ਨੂੰ ਤਾਂ ਫੇਰ ਵੀ ਨਹੀਂ ਲੱਗਣਾ ਕਿ ਉਹ ਤਾਂ ਕਹੂ ਵਧੀਆ ਰਹੀ, ਆ ਮਰ ਗਈ ਮੰਜੀ ਦੇਗੀ ਸਾਨੂੰ। ਹੈ ਉਹ ਤਾਂ ਸੁੱਖਾਂ ਸੁੱਖਦੀ ਆ ਰੱਬ ਮੂਹਰੇ ਵੀ ਕਦ ਸਾਡੀ ਬੁੜੀ ਮਰੇ ਆ ਕਦ ਸਾਨੂੰ ਮੰਜਾ ਦੇਵੇ।
ਨਾਲੇ ਬੇਬੇ ਫਿਰ ਆਇਆ ਹੁਣ ਸਾਰਾ ਦਿਨ ਤਾਂ ਨਹੀਂ ਕੰਮ ਕਰਨਾ ਬੰਦੇ ਨੇ, ਕਿਸੇ ਟਾਈਮ ਦਾ ਆਰਾਮ ਹੁੰਦਾ ਹੀ ਆ।
ਹਾਏ ਹਾਏ ਪੁੱਤ, ਆ ਗੋਡੇ ਦੁਖਦੇ ਨੇ।
ਪਹਿਲਾਂ ਤੂੰ ਇੰਨਾ ਕੰਮ ਕਰਦੀ ਸੀ।
ਨਹੀਂ ਕੰਮ ਕੀ ਸੀ ਵਿੱਚ ਹੀ, ਮੈਂ ਤਾਂ ਇਹਨੂੰ ਘੜੀਸ ਕੇ ਕਿਹੜਾ ਨਾਂ ਲੈ ਜਾਂਦੀ ਕੰਮ 'ਚ, ਮੈਂ ਤਾਂ ਕਿਸ ਤੂੰ ਹੀ ਨਹੀਂ ਟਿਕਾਇਆ ਓਏ। ਆ ਕਹਿ ਦਿੰਦੇ ਹੁੰਦੇ ਪਾਲ ਬੁੜੀ ਆ, ਦੇਸਾਂ ਦਾ ਕੰਮ ਕਰਦੀ ਆ, ਪਿੰਡ 'ਚ ਗੱਲਾਂ ਕਰਾਉਂਦੀ ਹੁੰਦੀ ਸੀ ਪੁੱਤ ਮੈਂ। ਆ ਹੁਣ ਖਾ ਲਈ, ਆ ਗੋਡਿਆਂ ਨੇ ਚਾਹੇ ਖਾਣੇ ਦੇ ਨੇ।
ਨਾਲੇ ਬੇਬੇ ਸਾਨੂੰ ਤਾਂ ਬਾਹਲਾ ਦੁੱਖ ਆਉਂਦਾ ਜਦੋਂ ਤੇਰੀ ਇਹ ਬੇਕਦਰੀ ਕਰਦੇ ਨੇ।
ਹੁਣ ਕੀ ਕਰਾਂ ਪੁੱਤ, ਕਿੱਧਰ ਜਾਵਾਂ?
ਅਸੀਂ ਤਾਂ ਇਸ ਪਿੰਡ 'ਚ ਨਵੇਂ ਆ, ਕਿਸੇ ਨਾਲ ਸਾਡੀ ਤਾਂ ਜਾਣ ਪਹਿਚਾਣ ਵੀ ਨਹੀਂ, ਨਹੀਂ ਤਾਂ ਅਸੀਂ ਉਹਦੀ ਸ਼ਿਕਾਇਤ ਕਰਦੇ ਇਹਦੀ ਜਿਵੇਂ ਇਹ ਤੇਰੇ ਨਾਲ ਕਰਦੇ ਆ, ਸਾਡੇ ਤੋਂ ਨਾ ਬੇਬੇ ਦੇਖਿਆ ਨਹੀਂ ਜਾਂਦਾ।
ਨਾ ਨਾ ਧੀਏ, ਇਹ ਕੰਮ ਨਾ ਕਰਿਓ, ਆ ਲੋਕ ਕਹਿਣਗੇ ਸੱਸ ਐਡੀ ਮਾੜੀ ਨਿਕਲ ਗਈ, ਆਪਦਾ ਨੂੰਹ ਪੁੱਤ ਚਕਵਾ ਤੇ।
ਉਹੀ ਤਾਂ ਗੱਲ ਆ ਬੇਬੇ, ਤਾਂਹੀਓ ਅਸੀਂ ਚੁੱਪ ਕਰ ਜਾਂਦੇ ਆ।
ਹੈਂ ਹੋਰ
ਪਰ ਬੇਬੇ ਇਹਨਾਂ ਦੀਆਂ ਹਰਕਤਾਂ ਦਿਨ ਬਨ ਦਿਨ ਵੱਧਦੀਆਂ ਹੀ ਜਾਂਦੀਆਂ ਨੇ।
ਕੀ ਕਰਾਂ ਪੁੱਤ ਫਿਰ, ਸਹਿਣੀਆਂ ਤਾਂ ਪੈਣਗੀਆਂ ਹੁਣ ਜਦੋਂ ਪ੍ਰਮਾਤਮਾ ਨੇ ਡੰਡ ਲਾਏ ਨੇਗੇ।
ਲੈ ਬੇਬੇ, ਇੱਕ ਤੈਨੂੰ ਨਹੀਂ ਸਾਂਭ ਸਕਦੇ ਦੋ ਜਣੇ, ਸਾਰੀ ਉਮਰ ਬੰਦੇ ਨੇ ਘਰ 'ਚ ਕਮਾਇਆ ਹੁੰਦਾਗਾ।
ਆ ਸਾਰੇ ਹੀ ਬਣਾਇਆ ਪੁੱਤ, ਕੀ ਨਹੀਂ ਮੇਰੇ ਘਰੇ ਹੈਗਾ। ਆ ਸੁੱਖ ਨਾਲ ਪੁੱਤ ਸਭ ਕੁਛ ਹੈ, ਆ ਜ਼ਮੀਨ ਜਾਇਦਾਦ ਬਥੇਰੀ ਹੈ, ਪ੍ਰਮਾਤਮਾ ਦੇ ਰੰਗ ਲਾਏ ਹੋਏ ਨੇ। ਹੈਂ ਕੀ ਕਰਾਂ ਪੁੱਤ, ਜਦੋਂ ਹੁਣ ਨੂੰਹ ਹੀ ਨਹੀਂ ਚੱਜਦੀ ਹੈਗੀ।
ਚੱਲ ਕੋਈ ਨਾ ਬੇਬੇ, ਜੇ ਤੈਨੂੰ ਨਾ ਰੋਟੀ ਦੂ, ਰੋਟੀ ਤਾਂ ਮੈਂ ਬਥੇਰਾ ਦੇ ਦਿਆ ਕਰੂੰ, ਤੂੰ ਰੋਟੀ ਤੋਂ ਥੋੜੋ ਡਿੱਗੀ ਆ। ਹੋਰ ਦੱਸ ਬੇਬੇ, ਰੋਟੀ ਖਾ ਲਈ ਤਾਂ ਹੁਣ?
ਰੋਟੀ ਤਾਂ ਖਾ ਲਈ ਪੁੱਤ, ਦੇ ਜਾਂਦੀ ਆ ਮੱਚਦੀ ਮਚਾਉਂਦੀ ਦੋ ਰੋਟੀਆਂ, ਪਤਾ ਨਹੀਂ ਕਿਵੇਂ ਸਿੱਟ ਕੇ ਜਾਂਦੀ ਆ, ਬਸ ਦੇਣੀਆਂ ਵੀ ਕਿਹੜੀਆਂ ਨੇ, ਐ ਮਾਰਦੀ ਆ ਮੂਹਰੇ ਚੱਕ ਕੇ ਦੋ ਪਲੇਟ, ਕਹਿੰਦੇ ਖਾ ਲੈ। ਹੈਂ ਕੀ ਕਰਾਂ ਫਿਰ ਪੁੱਤ, ਡਰਦੀ ਖਾ ਲੈਣੀ ਹੈਗੀ।
ਮਾੜੀ ਗੱਲ ਆ ਬੇਬੇ, ਜੇ ਆਪਾਂ ਮਾਂ ਪਿਓ ਨਾਲ ਐਂ ਕਰਦੇ ਆ ਨਾ, ਇਹ ਗੱਲਾਂ ਦੇਣੀਆਂ ਆਉਂਦੀਆਂ ਨੇ।
ਮੈਨੂੰ ਨਹੀਂ ਲੱਗਦਾ ਪੁੱਤ ਵੀ ਰੱਬ ਦੇਊ ਇਹਨਾਂ ਨੂੰ ਹੈ, ਇਹ ਤਾਂ ਮੈਨੂੰ ਹੀ ਭੁਗਤਣੀਆਂ ਪੈਣਗੀਆਂ। ਪਤਾ ਨਹੀਂ ਮੈਂ ਹੀ ਰੱਬ ਦਾ ਕੋਈ ਮਾੜਾ ਕੀਤਾ ਹੋਇਆ ਹੈ।
ਕਾਹਨੂੰ ਬੇਬੇ, ਤਾਂ ਗੱਲਾਂ ਹੁੰਦੀਆਂ, ਰੱਬ ਦੇਖਦਾ ਨਹੀਂ? ਰੱਬ ਸਾਰਾ ਦੇਖਦਾ। ਹੁਣ ਤਾਂ ਬੰਦਾ ਨਾ ਇੱਥੇ ਹੀ ਭਰ ਕੇ ਜਾਂਦਾ ਗਾ ਜਿੰਨੀਆਂ ਕਰਦਾ ਗਾ।
ਹੋਰ ਕਦੋਂ ਭਰੂਗਾ?
ਬੇਬੇ ਦੇ ਨੂੰ ਹੈ ਸੱਚੀ ਬਹੁਤ ਮਾੜੀ। ਜੇ ਰੱਬ ਨੇ ਮੈਨੂੰ ਹੀ ਸੱਸ ਦਿੱਤੀ ਹੁੰਦੀ ਨਾ, ਮੈਂ ਤਾਂ ਬਹੁਤਾ ਸਾਂਭ ਕੇ ਰੱਖਦੀ, ਫੁੱਲਾਂ ਵਾਂਗੂ ਰੱਖਦੀ ਆਪਦੀ ਸੱਸ ਨੂੰ।
ਲੈ ਪੁੱਤ, ਕੀ ਕਰਾਂ ਫਿਰ ਹੁਣ, ਘਰੋਂ ਵੀ ਨਹੀਂ ਕੱਢੀ ਜਾਂਦੀ, ਆ ਵਿਆਹ ਕੇ ਲਿਆਂਦੀ ਹੈਗੀ। ਜੇ ਕਿਤੇ ਊਂ ਆਈ ਹੁੰਦੀ ਕੱਢ ਵੀ ਦਿੰਦੀ। ਹੁਣ ਉਹੀ ਗੱਲ ਹੈ, ਕਹਿੰਦੇ ਨਹੀਂ ਹੁੰਦੇ, ਮੇਰਾ ਪੁੱਤ ਨਹੀਂ ਨਾ ਕਿਸੇ ਕੰਮ ਦਾ, ਪੁੱਤ ਨਹੀਂ ਨਾ ਪੁੱਤ ਮੇਰੇ ਕਿਸੇ ਕੰਮ ਦਾ। ਅਸਲ ਸਾਰੀਆਂ ਗਲਤੀਆਂ ਉਹ ਚ ਨੇਗੀਆਂ।
ਸਹੀ ਗੱਲ ਆ ਬੇਬੇ, ਜੇ ਉਹ ਕਹੇ ਤਾਂ ਨੂੰਹ ਦੀ ਤਾਂ ਕੀ ਹਸਤੀ ਆ ਵੀ ਤੈਨੂੰ ਕੁਛ ਕਹਿ ਜੇ।
ਹਾਂ
ਚੱਲ ਕੋਈ ਨਾ ਬੇਬੇ, ਤੂੰ ਟੈਨਸ਼ਨ ਨਾ ਲੈ, ਮੈਂ ਹੈਗੀ ਤਾਂ ਹੈਗੀ ਆ। ਮੈਂ ਤੇਰੇ ਵਾਸਤੇ ਨਾ ਚਾਹ ਬਣਾ ਕੇ ਲਿਆਉਣੀ ਆ।
ਨਾ ਪੁੱਤ, ਚਾਹ ਨਹੀਂ, ਐ ਨਹੀਂ ਪਤਾ ਜੇ ਆ ਗਈ ਨਾ ਉਹਨੇ ਕਲੇਸ਼ ਕਰ ਲੈਣਾ ਗਾ, ਐ ਨਹੀਂ ਪਤਾ ਮੇਰੇ ਮਾਰੇ ਮੂਰੇ। ਨਾ ਧੀਏ ਤੂੰ ਜਾ, ਐਨੀ ਬਹੁਤ ਆ ਜਿਹੜਾ ਤੂੰ ਪਤਾ ਸਤਾ ਲੈ ਜਾਣੀ ਹੈ ਮੇਰਾ।
ਕੋਈ ਨਾ ਬੇਬੇ, ਐਂ ਕੀ ਕਹਿ ਦੂੰ, ਮੈਂ ਬੈਠੀ ਤਾਂ ਹੈਗੀ ਆ, ਐਂ ਕੀ ਬੋਲੂ? ਮੈਂ ਤਾਂ ਇੱਕ ਚਾਹ ਹੀ ਦੇਣੀ ਆ ਦੋ ਘੁੱਟਾਂ ਤੈਨੂੰ, ਫੇਰ ਕਿੱਡੀ ਕੁ ਗੱਲ ਆ।
ਨਾ ਧੀਏ।
ਨਾ ਬੇਬੇ, ਚਾਹ ਤਾਂ ਦੇਖ ਮੈਂ ਬਣਾ ਕੇ ਲਿਆਉਣੀ ਆ।
ਪਤਾ ਕੀ ਹੈਗਾ, ਮੈਨੂੰ ਡਰ ਲੱਗਦਾ ਹੈਗਾ, ਐਵੇਂ ਤੈਨੂੰ ਪੁੱਠਾ ਸਿੱਧਾ ਬੋਲ ਗਈ ਪੁੱਤ, ਔਖਾ ਹੋ ਜਾਂਦਾ ਹੈਗਾ।
ਬੇਬੇ ਮੇਰੀ ਗੱਲ ਸੁਣ, ਸਾਰਾ ਦਿਨ ਤਾਂ ਉਹ ਤੈਨੂੰ ਬੋਲਦੀ ਹੈ, ਜੇ ਦੋ ਸ਼ਬਦ ਮੈਨੂੰ ਬੋਲ ਦੂ ਫਿਰ ਕੀ ਹੋ ਜੂ?
ਪੁੱਤ ਮੈਨੂੰ ਡਰ ਲੱਗਦਾ।
ਕੋਈ ਨਾ,
ਐਂ ਕਰ, ਉਹ ਗੇਟ ਲਾਇਆ ਫਿਰ ਵੱਡਾ।
ਮੈਂ ਨਾ ਆਪਦੇ ਘਰੋਂ ਚਾਹ ਬਣਾ ਕੇ ਲਿਆਉਂਗੀ ਜਾ ਕੇ। ਕੋਈ ਨਾ ਤੂੰ ਬੈਠ, ਮੈਂ ਚਾਹ ਲੈ ਕੇ ਆਉਣੀ ਆ।
ਚੰਗਾ ਪੁੱਤ, ਜਿਉਂਦੀ ਵਸਦੀ ਰਹਤੀ ਹੈ, ਰੱਬ ਤੈਨੂੰ ਬਾਹਲਾ ਦੇਵੇ।
ਚੰਗਾ।
ਲੈ ਕਿੰਨੀ ਚੰਗੇ ਸੁਭਾਅ ਦੀ ਹੈ। ਜੇ ਕਿਤੇ ਮੇਰੀ ਨੂੰਹ ਹੁੰਦੀ ਨਾ, ਮੈਂ ਤਾਂ ਆਪ ਇਹਨੂੰ ਫੁੱਲਾਂ ਵਾਂਗੂ ਰੱਖਦੀ, ਜਿਵੇਂ ਹੁਣ ਕਰਦੀ ਹੈ ਮੇਰਾ ਐਂ ਕਰਿਆ ਕਰਦੀ। ਇੱਕ ਮੇਰੀ ਮਾੜੀ ਨੂੰਹ ਨੇ ਲੈ ਲਈ ਮੈਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਦੀਦੀ, ਸੂਟ ਸਿਲਾਈ ਕਰਤਾ ਮੇਰਾ?
ਹਾਂ, ਬਸ ਸ਼ਾਮ ਤੱਕ ਹੋ ਜੂਗਾ ਤਿਆਰ।
ਹਾਏ ਦੀਦੀ, ਮੈਂ ਨਾ ਰੱਖੜੀਆਂ ਤੇ ਪਾ ਕੇ ਜਾਣਾ ਕੱਲ ਨੂੰ, ਸ਼ਾਮ ਤੱਕ ਨਾ ਪੱਕਾ ਤਿਆਰ ਕਰ ਦਿਓ, ਠੀਕ ਆ?
ਨਾ ਨਾ, ਕੋਈ ਨਾ, ਇਹ ਤੈਨੂੰ ਪਤਾ ਫਿਰ ਹੁਣ ਹਰ ਕੋਈ ਫੜਾ ਜਾਂਦਾ ਰੱਖੜੀਆਂ ਤੇ ਸੂਟ, ਹਰ ਕੋਈ ਜਾਂਦਾ ਨਾ, ਤਾਂ ਕਰਕੇ ਮੈਥੋਂ ਤਿਆਰ ਨਹੀਂ ਹੋਇਆ। ਕੋਈ ਨਾ, ਅੱਜ ਸ਼ਾਮ ਨੂੰ ਤੇਰਾ ਸੂਟ ਕ- ਪੂਰਾ ਤਿਆਰ ਕਰ ਦੂੰਗੀ।
ਚੱਲ ਕੋਈ ਨਹੀਂ ਦੀਦੀ, ਊਂ ਤਾਂ ਨਾ ਮੈਂ ਕੱਲ ਆਉਣਾ ਸੀਗਾ ਸੂਟ ਫੜਨ, ਬਸ ਸਾਡੀ ਬੁੜੀ ਨਹੀਂ ਲੋਟ ਆਉਂਦੀ, ਸਾਰਾ ਦਿਨ ਤਪਾਉਂਦੀ ਰਹਿੰਦੀ ਆ।
ਹਾਂ ਹਾਂ। ਅੱਛਾ, ਕੀ ਹੋ ਗਿਆ ਉਹਨੂੰ?
ਬਸ ਦੀਦੀ ਆਹੀ ਸਾਰਾ ਦਿਨ ਤਪਾਉਂਦੀ ਰਹਿੰਦੀ ਆ ਮੈਨੂੰ, ਆਹ ਫੜਾ ਦੋ, ਆਹ ਫੜਾ ਦੋ, ਸਾਰਾ ਦਿਨ ਪਾਣੀ ਨਹੀਂ ਉਹਦਾ ਤਾਂ ਲੋਟ ਆਉਂਦਾ, ਸਾਰਾ ਦਿਨ ਪਾਣੀ ਮੰਗੀ ਜਾਊਗੀ।
ਅੱਛਾ, ਠੀਕ ਨਹੀਂ ਹਲੇ?
ਉਹ ਕਿੱਥੇ ਠੀਕ ਆ।
ਉਹ ਤਾਂ ਠੀਕ ਸੀਗੀ ਉਹਦੇ, ਮੈਂ ਦੇਖੀ ਆ, ਵਧੀਆ ਤੁਰੀ ਫਿਰਦੀ ਸੀ ਵਿਹੜੇ ਚ ਆਰਾਮ ਨਾਲ। ਕੋਈ ਡਰਾਮਾ ਕਰਦੀ ਐ?
ਡਰਮ।
ਲੈ ਅੱਛਾ, ਹਾਲੇ ਤੱਕ ਉਹ ਠੀਕ ਨਹੀਂ ਹੋਈ? ਨਾਲੇ ਡਾਕਟਰਾਂ ਨੇ ਜਵਾਬ ਦਿੱਤਾ ਸੀਗਾ ਵੀ ਇਹ ਤਾਂ ਬਚਦੀ ਨਹੀਂ ਹੈਗੀ, ਪੰਜ ਇੱਕ ਅੱਧਾ ਸਾਲ ਹੀ ਬਚੂਗੀ। ਉਹ ਤਾਂ ਚਾਰ ਪੰਜ ਸਾਲ ਹੋ ਗਏ, ਹਲੇ ਵੀ ਬੈਠੀ ਹੈਗੀ, ਹਲੇ ਵੀ ਨਹੀਂ ਮਗਰੋਂ ਲਹੀ ਤੇਰੇ।
ਲੈ ਦੀਦੀ, ਤੂੰ ਚਾਰ ਪੰਜ ਸਾਲਾਂ ਦੀ ਗੱਲ ਕਰਦੀ ਆ, ਮੈਨੂੰ ਲੱਗਦਾ ਉਹ ਤਾਂ ਹਜੇ ਵੀਹ ਸਾਲ ਨਹੀਂ ਮਰਦੀ, ਸਾਨੂੰ ਮਾਰ ਕੇ ਮਰੂਗੀ। ਕਿੱਧਰੇ ਨਹੀਂ ਸਾਡੇ ਉਹ ਮਗਰੋਂ ਲੈਂਦੀ ਹਜੇ। ਸਾਰਾ ਦਿਨ ਤਪਾਈ ਜਾਂਦੀ ਰਹਿੰਦੀ ਆ ਭੈਣੇ, ਦੱਸ ਕੀ ਕਰਾਂ ਮੈਂ, ਤੰਗ ਆ ਗਈ ਮੈਂ ਤਾਂ ਉਹਦੇ ਤੋਂ।
ਹੋ ਹੋਰ ਭੈਣੇ, ਐਂ ਤਾਂ ਔਖਾ ਹੈਗਾ, ਸਾਰਾ ਦਿਨ ਉਹ ਲਿਆ ਦੇ ਬਾਹ ਲਾ ਦੇ, ਤੇਰੀ ਤਾਂ ਬੱਸ ਕਰਾਈ ਰੱਖਦੀ ਹੈਗੀ।
ਹੋਰ ਉਹੀ ਤਾਂ ਗੱਲ ਆ। ਇੱਕ ਉਹਨੂੰ ਵੀ ਦੇਖ ਲੈ, ਸ਼ਨੀ ਨੂੰ ਵੀ, ਜਦੋਂ ਕੰਮ ਤੇ ਜਾਂਦਾ ਉਦੋਂ ਹੀ ਬੋਲ ਮਾਰ ਲੈਂਦੀ ਆ, ਮੈਨੂੰ ਪਾਣੀ ਦੇ ਜਾ, ਮੈਨੂੰ ਪਾਣੀ ਦੇ ਜਾ।
ਅੱਛਾ।
ਉਹਨੂੰ ਐ ਲੱਗੂਗਾ ਲੈ ਪਤਾ ਨਹੀਂ ਮੇਰੀ ਮਾਂ ਨੂੰ ਪਾਣੀ ਨਹੀਂ ਫੜਾਉਂਦੀ ਇਹ।
ਹਾਂ, ਤੁਹਾਡੇ ਦੋਨਾਂ ਜੀਆਂ 'ਚ ਵੀ ਫਰਕ ਪੈਂਦਾ ਇਸ ਗੱਲ ਦਾ।
ਹੋਰ ਐ ਲੱਛਣ ਵਾਲੇ ਕਰਦੀ ਆ, ਬਾਹਲੀ ਬੇਕਾਰ ਆ।
ਹਾਂ, ਮੰਜੇ ਤੇ ਬੈਠੀ ਵੀ ਤਪਾਉਂਦੀ ਹੈਗੀ।
ਸਹੀ ਗੱਲ ਆ। ਸਾਰਾ ਦਿਨ ਨਾ ਬਸ ਉਹੀ ਕਰੀ ਜਾਊਗੀ ਲੱਛਣ ਆ, ਮੇਰੇ ਤਾਂ ਗੋਡੇ ਨਹੀਂ ਕੰਮ ਕਰਦੇ ਆ, ਮੇਰੇ ਤਾਂ ਗੋਡੇ ਦੁਖਦੇ ਆ। ਤੇ ਜਦੋਂ ਕਈ ਵਾਰੀ ਮੈਂ ਘਰੇ ਨਹੀਂ ਹੁੰਦੀ, ਕਿਤੇ ਗਵਾਂਢ ਚ ਵਗ ਜਾਂ ਜਾਂ ਕਿਤੇ ਬਾਜ਼ਾਰ ਜਾਵਾਂ, ਤੇ ਮਗਰੋਂ ਮੈਂ ਆ ਕੇ ਦੇਖਦੀ ਹੁੰਦੀ ਆ ਨਾ ਕਦੇ ਕਦੇ ਉੱਤੇ ਆ ਜਾਂਦੀ ਆ, ਵਧੀਆ ਚੱਕ ਕੇ ਰੋਟੀਆਂ ਖਾਈ ਜਾਂਦੀ ਹੁੰਦੀ ਆ।
ਹੂੰ ਹੂੰ
ਮੈਨੂੰ ਤਪਾਉਣਾ ਜਿਹੜਾ ਉਹ ਕੌਣ ਤਪਾਊਗਾ ਫਿਰ?
ਹਾਂ ਹਾਂ, ਉਹ ਤਾਂ ਸਹੀ ਹੈ, ਕੁਛ ਨਹੀਂ ਦੁਖਦਾ ਉਹਦਾ, ਡਰਾਮਾ ਕਰਦੀ ਹੈ ਭੈਣੇ, ਤੈਨੂੰ ਚਿੱਟ ਕਰਦੀ ਹੈਗੀ।
ਸਹੀ ਗੱਲ ਆ।
ਹਾਂ
ਨਾਲੇ ਜਦੋਂ ਕਿਸੇ ਡਾਕਟਰ ਕੋਲੇ ਲੈ ਕੇ ਜਾਂਦੇ ਆ ਨਾ, ਡਾਕਟਰ ਕਹਿ ਦਿੰਦਾ ਭਾਈ ਸਾਰਾ ਕੁਝ ਠੀਕ ਆ, ਸਾਰੇ ਟੈਸਟ ਕਰਾ ਕੇ ਦੇਖ ਲੈ। ਥੋੜਾ ਜਿਹਾ ਨਾ ਦੇਖ ਕੇ ਜਾਣ ਕੇ ਖੂੰ ਖੂੰ ਕਰਨ ਲੱਗ ਜਾਂਦੀ ਆ।
ਹਾਂ, ਲੈ ਜੇ ਕੁਛ ਹੋਊਗਾ ਫੇਰ ਹੀ ਡਾਕਟਰ ਦੱਸਣਗੇ, ਜੇ ਕੋਈ ਬਿਮਾਰੀ ਹੋਊ ਫੇਰ ਹੀ ਉਹ ਦਵਾਈ ਦੇਣਗੇ। ਚੰਗੀ ਭਲੀ ਤਾਂ ਹੈਗੀ ਹੈਗੀ।
ਸਹੀ ਗੱਲ ਆ ਦੀਦੀ, ਪੁੱਛਣਾ ਇਹ ਤਾਂ ਬਾਹਲਾ ਤਪਾਉਂਦੀ ਆ ਸਾਨੂੰ। ਲੈ ਦੀਦੀ, ਪਤਾ ਨਾਲੇ ਕਿੰਨਾ ਉੱਚੀ ਬੋਲਦੀ ਆ। ਜਦੋਂ ਕਈ ਵਾਰੀ ਮੈਂ ਗਾਹਾਂ ਹੁੰਨੀ ਆ, ਚੱਲ ਮੈਨੂੰ ਨਹੀਂ ਸੁਣਦਾ ਭਈ ਹਨਾ ਕੰਮ ਕਾਰ ਕਰਦੀ ਨੂੰ, ਇੰਨਾ ਉੱਚੀ ਉੱਚੀ ਬੋਲਦੀ ਆ ਨਾ, ਐ ਲੋਕਾਂ ਨੂੰ ਸੁਣਾਉਂਦੀ ਆ ਆਂਢ ਗੁਆਂਢ ਨੂੰ ਵੀ ਮੇਰੇ ਨੂੰਹ ਪੁੱਤ ਮੈਨੂੰ ਸਾਂਭਦੇ ਨਹੀਂ, ਵੀ ਪਾਣੀ ਨਹੀਂ ਦਿੰਦੇ ਮੈਨੂੰ।
ਹਾਂ।
ਇਹੋ ਜਿਹੀਆਂ ਵਹਿਬਤਾਂ ਕਰਦੀ ਆ, ਵਹਿਬਤਾਂ ਬਥੇਰੀਆਂ ਆਉਂਦੀਆਂ ਉਹਨੂੰ।
ਹਾਂ, ਤੇ ਉਦੋਂ ਨਾ ਚਰਨੋਂ ਮਿਲੀ ਸੀ ਮੈਨੂੰ, ਉਹ ਵੀ ਦੱਸਦੀ ਸੀ, ਕਹਿੰਦੀ ਵੀਰਪਾਲ ਨੂੰ ਇੰਨਾ ਤਪਾ ਛੱਡਿਆ, ਨਾਲੇ ਇੰਨਾ ਸਾਂਭਦੀ ਆ, ਕਹਿੰਦੀ ਫਿਰ ਵੀ ਆਖੂਗੀ ਮੁੰਡੇ ਕੋਲੇ ਆਪਦੇ ਕੋਲੇ ਮੈਨੂੰ ਤਾਂ ਸਾਂਭਦੀ ਨਹੀਂ, ਸਾਂਭਦੀ ਨਹੀਂ, ਸਾਰਾ ਦਿਨ ਆਹੀ ਕੁਛ ਕਰਦੀ ਆ, ਕਾਂ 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 ਕਰੀ ਜਾਊਗੀ।
ਉਹੀ ਤਾਂ ਗੱਲ ਆ। ਆ ਪਹਿਲਾਂ ਵੀ ਨਾਲੇ ਮੈਨੂੰ ਨਾ ਚਾਚੀਆਂ ਤਾਈਆਂ ਸਾਰੀਆਂ ਦੱਸਦੀਆਂ, ਤੀਜੇ ਕੁ ਦਿਨ ਆਡਾ ਲਾਈ ਰੱਖਦੀ ਸੀ। ਹੁਣ ਪਤਾ ਕੀ ਕਹੂਗੀ ਮੈਨੂੰ ਆ, ਮੈਂ ਤਾਂ ਬਾਹਲੀ ਚੰਗੀ ਸੀ, ਮੇਰੀ ਤਾਂ ਬਾਹਲੀ ਬਣਦੀ ਸੀ ਆਂਢ ਗੁਆਂਢ ਚ। ਮੈਂ ਕਿਹਾ ਮੈਨੂੰ ਪਤਾ ਹੀ ਆ, ਤੂੰ ਟਕੀ ਰਹਿ ਬੈਠੀ ਰਹਿ।
ਹਮ। ਹਾਂ।
ਹੋਰ ਯਾਰ ਤਪਾ ਦਿੰਦੀ, ਮੈਂ ਤਾਂ ਨਾ ਦੋ ਦਿਨ ਪੇਕੇ ਵੀ ਨਹੀਂ ਜਾ ਸਕਦੀ ਉਹਨੂੰ ਛੱਡ ਕੇ।
ਹੋਰ। ਹਾਂ, ਫਿਰ ਕਿੱਥੇ ਵਗ ਜਾਏਂਗੀ ਭੈਣੇ ਪੇਕੀ ਛੱਡ ਕੇ? ਸਾ ਸਾਰਾ ਦਿਨ ਤਾਂ ਕਹਿ ਦਿੰਦੀ ਆ ਬਿਮਾਰ ਆ, ਬਿਮਾਰ ਆ।
ਉਹੀ ਤਾਂ ਗੱਲ ਆ। ਸਹੀ ਗੱਲ ਆ। ਉਧਰੋਂ ਮੇਰੀ ਮਾਂ ਕਹਿ ਦਿੰਦੀ ਆ ਉੱਥੇ ਗਈ ਨੂੰ, ਚੱਲ ਵੀਰਪਾਲ ਮੁੜ ਜਾ ਤੂੰ, ਤੇਰੀ ਸੱਸ ਬਿਮਾਰ ਆ ਵਿਚਾਰੀ। ਉਹਨਾਂ ਨੂੰ ਤਾਂ ਰਿਸ਼ਤੇਦਾਰਾਂ ਨੂੰ ਤਾਂ ਭੈਣੇ ਐ ਲੱਗਦਾ ਵੀ ਪਤਾ ਨਹੀਂ ਕਿੰਨੀ ਕੁ ਬਿਮਾਰ, ਸਖਤ ਬਿਮਾਰ ਹੋ ਰਹੀ ਆ ਉਹ, ਪਰ ਕਿਸੇ ਨੂੰ ਕੀ ਪਤਾ ਵੀ ਲੱਛਣ ਕਰਦੀ ਆ।
ਹਾਂ ਹਾਂ ਭੈਣੇ, ਜਦੋਂ ਫਿਰ ਰਿਸ਼ਤੇਦਾਰ ਆ ਜਾਂਦੇ ਨੇ ਉਦੋਂ ਹਾਏ ਬੂ ਹਾਏ ਬੂ ਕਰਦੀ ਆ, ਅਗਲੇ ਨੂੰ ਤਾਂ ਐਂ ਲੱਗਦਾ ਵੀ ਇਹ ਤਾਂ ਪਤਾ ਨਹੀਂ ਕਿੱਡੀ ਕੁ ਬਿਮਾਰ ਆ, ਕਿੰਨੀ ਕੁ ਬਿਮਾਰ ਆ।
ਸਹੀ ਗੱਲ ਆ। ਆ ਰਿਸ਼ਤੇਦਾਰ ਤਾਂ ਦੂਰ ਦੀ ਗੱਲ ਆ, ਕੋਈ ਗੁਆਂਢ ਚੋਂ ਵਗ ਜੇ ਨਾ ਬਥੇਰਾ ਭੰਡਦੀ ਆ ਮੈਨੂੰ।
ਅੱਛਾ। ਅੱਛਾ।
ਹੋਰ ਤੇ ਦੇਖੀ ਇਹ ਪੁੱਤ ਮੇਰੀ ਲੱਤ ਦੁਖਦੀ ਆ, ਪੁੱਤ ਮੇਰੀ ਬਾਂਹ ਦੁਖਦੀ ਆ, ਅਗਲੇ ਕੋਲ ਐਂ ਕਰੀ ਜਾਊਗੀ। ਅਗਲੇ ਸਾਨੂੰ ਤਾਂ ਅਗਲੇ ਦੇ ਸਾਹਮਣੇ ਇੰਨਾ ਜ਼ਿਆਦਾ ਬੁਰਾ ਬਣਾ ਦਿੰਦੀ ਆ ਨਾ ਕਿ ਅਗਲਾ ਸੋਚਣ ਵਾਲਾ ਵੀ ਸਾਨੂੰ ਬਦ ਸੀਸਾਂ ਦੇਵੇ।
ਹਾਂ, ਵੀ ਸਾਂਭਦੇ ਨੀ, ਸਾਂਭਦੇ ਨੀ।
ਸਾਂਭਦੇ ਨੀ, ਇਹੋ ਜਿਹੇ ਢੰਗ ਕਰਦੀ ਆ ਇਹ ਭੈਣੇ, ਪੁੱਛਣਾ ਆ ਪਤਾ ਨੀ ਕਿੱਦੇ ਮਰੂਗੀ, ਕਿੱਦੇ ਸਾਡਾ ਖਹਿੜਾ ਛੁੱਟੂਗਾ।
ਹਾਂ। ਨੀ ਭੈਣੇ, ਵਧੀਆ ਜੇ ਪਰੇ ਲੈ ਜੇ ਮਗਰੋਂ ਤੇਰੇ ਤਾਂ ਖੜਾ ਛੁੱਟ ਜੇ, ਅੱਖ ਚੋਂ ਕੰਨ ਨਿਕਲ ਜੇ ਪਰੇ, ਤਪਾਈ ਜਾਂਦੀ ਆ ਸਾਰਾ ਦਿਨ ਤੈਨੂੰ।
ਉਹੀ ਤਾਂ ਗੱਲ ਸਹੀ ਗੱਲ ਆ। ਦੀਦੀ ਤੂੰ ਕਹੇਂਗੀ ਨਾ ਕੀ ਕਹਿੰਦੀ, ਮੇਰਾ ਤਾਂ ਜੀ ਕਰਦਾ ਹੁੰਦਾ ਮੈਂ ਖੁਦ ਹੀ ਇਹਦਾ ਗਲ ਗੁਲ ਘੁੱਟ ਕੇ ਮਾਰਦਾ ਇਹਨੂੰ।
ਹਮ।
ਹੋਰ ਭੈਣੇ, ਫਿਰ ਅੱਕਿਆ ਹੋਇਆ ਕੀ ਕਰੇ ਬੰਦਾ?
ਉਹੀ ਤਾਂ ਗਲਤ ਤਾਂ ਪਈ ਪਈ ਆ ਮੈਂ ਤਾਂ ਸੱਚੀ ਇਹਦੇ ਤੋਂ।
ਹਾਂ, ਸਾਰਾ ਦਿਨ ਘਰ ਦਾ ਹੋ ਜਾਂਦਾ, ਸਾਰਾ ਦਿਨ ਉਹਦਾ ਕੰਜਰਖਾਨਾ ਵਿੱਚ, ਆਹ ਲਿਆ ਦੇ, ਉਹ ਲਿਆ ਦੇ, ਸਾਰਾ ਦਿਨ ਨੀ ਠੱਠ ਕਰਨੋਂ ਹਟਦੀ ਹੈਗੀ।
ਸਹੀ ਗੱਲ ਆ। ਆ ਫਿਰ ਤੈਨੂੰ ਪਤਾ ਐਡੀ ਵੱਡੀ ਕੋਠੀ ਆ, ਰੋਜ਼-ਰੋਜ਼ ਪੋਚੇ ਲਾ ਕੇ ਵੀ ਮੈਂ ਤਾਂ ਥੱਕ ਜਾਂਦੀ ਹਾਂ, ਜਿੱਥੇ ਜੀ ਕਰਦਾ ਉੱਥੇ ਹੀ ਥੁੱਕ ਦਿੰਦੀ ਆ।
ਹਾਂ ਹਾਂ,
ਦੱਸ ਇਹਦਾ ਮੈਂ ਕੀ ਕਰਾਂ, ਨਰਕ ਬਣਾ ਰੱਖਿਆ ਘਰ ਨੂੰ ਉਹਨੇ ਜਮਾ।
ਤੇ ਹੋਰ ਫਿਰ ਹੁਣ ਬਾਰ-ਬਾਰ ਤਾਂ ਪੋਚੇ ਵੀ ਨਹੀਂ ਲੱਗਦੇ ਹੈਗੇ।
ਉਹੀ ਤਾਂ ਗੱਲ ਆ, ਪੁੱਛਣਾ ਭੈਣੇ। ਤੇ ਨਾਲੇ ਭੈਣੇ ਸੱਚ ਉਹ ਮਨਿੰਦਰ, ਮੈਂ ਜਦੋਂ ਆਉਂਦੀ ਸੀ ਤੇਰੇ ਕੋਲੇ ਰਾਹ 'ਚ ਮੈਨੂੰ ਉਹ ਟੱਕਰ ਗਈ।
ਅੱਛਾ। ਅੱਛਾ।
ਗੱਲਾਂ ਗੱਲਾਂ 'ਚ ਮੈਨੂੰ ਤਾਂ ਬਲਾਈ ਕੁਛ ਬੋਲੀ ਉਹ, ਤੁਹਾਡੀ ਬੁੜੀ ਤਾਂ ਬਾਹਲੀ ਨਰਮ ਸੀ। ਭੈਣ ਕਹਿੰਦੀ ਤੂੰ ਤਾਂ ਭੈੜੀ ਆ। ਲੈ ਦੀਦੀ ਤੂੰ ਦੱਸ ਭਲਾ ਮੈਂ ਕਦੇ ਕੁਛ ਵੱਧ ਘੱਟ ਬੋਲਿਆਗਾ?
ਹਾਂ ਲੈ, ਮੈਂ ਕਿਉਂ, ਤੂੰ ਕੀ ਬੋਲਦੀ ਆਂ, ਕਾਹਦੇ ਲਈ ਭੈੜੀ ਆਂ ਤੂੰ?
ਉਹੀ ਤਾਂ ਗੱਲ ਆ। ਆ ਨਾਲੇ ਮੈਂ ਉਹਨੂੰ ਕਦੇ ਚੰਗੀ ਮਾੜੀ ਕਹੀ ਨਹੀਂ, ਤਾਂ ਵੀ ਮੈਨੂੰ ਹੀ ਕਹੀ ਜਾਣਗੇ ਸਾਰੇ, ਤੂੰ ਭੈੜੀ ਆ ਭਾਈ, ਤੂੰ ਬੋਲਦੀ ਆ। ਵੀ ਦੱਸ ਬੋਲਣ ਵਾਲਾ ਬੰਦਾ ਕੋਈ ਭੈੜਾ ਥੋੜੀ ਹੁੰਦਾ, ਅਗਲਾ ਸੱਚੀ ਗੱਲ ਮੂੰਹ ਤੇ ਮਾਰਦਾ ਤਾਂ ਭੈੜਾ ਲੱਗਦਾ।
ਹਾਂ ਹਾਂ, ਸੱਚੀ ਤਾਂ ਫਿਰ ਕਹੀ ਜਾਂਦੀ ਐ। ਲੈ ਤੂੰ ਐਂ ਕਰ ਭੈਣੇ, ਮਨਿੰਦਰ ਨੂੰ ਤਾਂ ਛੱਡ, ਤੈਨੂੰ ਮੈਂ ਇੱਕ ਗੱਲ ਹੋਰ ਦੱਸਦੀ ਆ।
ਉਹੀ ਤਾਂ ਗੱਲ ਆ। ਹਾਂ
ਜਿਹੜੀ ਆ ਗੁਆਂਢ ਚ ਨੀ ਆਈ ਤੁਹਾਡੇ ਸੋਨੀ ਰਹਿੰਦੀ ਆ, ਇਹ ਮੈਂ ਤਾਂ ਭੈਣੇ ਇੱਕ ਦਿਨ ਸੂਟ ਲੈਣ ਗਈ ਸੀਗੀ, ਤੁਹਾਡੇ ਬਾਹਰ ਮੋਦੀ ਲੰਘੀ ਜਾਂਦੀ ਸੀ ਤੇ ਸੋਨੀ ਬੈਠੀ ਸੀ।
ਹਾਂ ਹਾਂ। ਅੱਛਾ।
ਲੈ ਬੇਬੇ ਚਾਹ ਪਿਆਵਾਂ, ਲੈ ਫਲਾਣੀ ਕਰਾਂ, ਬਲਾਈ ਗੱਲਾਂ ਬਾਤਾਂ। ਲੈ ਮੈਨੂੰ ਤਾਂ ਲੱਗਦਾ ਤੁਹਾਡੇ ਘਰ 'ਚ ਇਹੀ ਫਰਕ ਪਾਉਂਦੀ ਆ, ਤੇਰੀ ਸੱਸ ਕੋਲੇ ਚੁਗਲੀਆਂ ਕਰਦੀ ਆ ਇਹ।
ਅੱਛਾ, ਉਹ ਚੁਗਲੀਆਂ ਕਰਦੀ ਆ। ਸਹੀ ਗੱਲ ਆ ਦੀਦੀ ਤੁਹਾਡੀ। ਆ ਮੈਂ ਵੀ ਕਈ ਵਾਰੀ ਦੇਖਿਆਗਾ, ਜਦੋਂ ਮੈਂ ਕਿਤੇ ਗਈ ਹੁੰਨੀ ਆ ਨਾ, ਸਾਡੇ ਘਰ ਕੋਲ ਦੀ ਲੰਘੀ ਜਾਂਦੀ ਹੁੰਦੀ ਆ, ਐ ਨਹੀਂ ਪਤਾ ਸਾਡੇ ਘਰੋਂ ਹੀ ਆਉਂਦੀ ਹੋਵੇ ਉਹ। ਸਹੀ ਕਿਹਾ ਤੂੰ। ਚੱਲ ਮੈਂ ਨਾ ਹੁਣ ਜਾ ਕੇ ਦੇਖਦੀ ਆ ਦੀਦੀ, ਠੀਕ ਆ, ਕਿਤੇ ਦੁਬਾਰਾ ਨਾ ਆਈ ਬੈਠੀ ਹੋਵੇ ਤੇ ਹੋਰ ਚੁਗਲੀਆਂ ਲਾ ਜੇ ਉਹਨੂੰ। ਤਾਂ ਹੀ ਹੁਣ ਸਾਡੀ ਬੁੜੀ ਦੇ ਬਥੇਰੀ ਗਿੱਠ ਦੀ ਜ਼ਬਾਨ ਲੱਗੀ ਆ, ਇੱਕ ਗੱਲ ਦੀਆਂ ਅਠਾਰਾਂ ਗੱਲਾਂ ਸੁਣਾਉਂਦੀ ਆ ਅੱਗੋਂ, ਐਡੀ ਹਰਾਮਣ ਆ ਸਾਡੀ ਬੁੜੀ। ਚੱਲ ਦੀਦੀ ਹੁਣ ਨਾ ਮੈਂ ਜਾਨੀ ਆ, ਠੀਕ ਆ, ਤੇ ਭੈਣ ਬਣ ਕੇ ਨਾ ਮੇਰਾ ਸੂਟ ਸ਼ਾਮ ਨੂੰ ਪੱਕਾ ਦੇ ਦੀ।
ਨਾ ਨਾ, ਸ਼ਾਮ ਨੂੰ ਸੂਟ ਤਿਆਰ ਆ ਤੇਰਾ, ਲੈ ਜਾ ਫੜ ਕੇ।
ਸ਼ਾਮ ਨੂੰ ਨਾ ਕਹਿ ਦੀ ਵੀ ਕੱਲ ਨੂੰ ਲੈ ਜੀ।
ਨਹੀਂ ਨਹੀਂ, ਮੈਂ ਕਿਹਾ ਤਿਆਰ ਆ ਸੂਟ, ਮੈਂ ਬਸ ਮਾੜੀ ਜਿਹੀ ਪ੍ਰੈਸ ਹੀ ਰਹਿੰਦੀ ਆ, ਉਹ ਮੈਂ ਲਾ ਦਿੰਦੀ ਆ।
ਚਲੋ ਕੋਈ ਨਹੀਂ, ਚੱਲ ਠੀਕ ਆ ਦੀਦੀ।
ਹਾਂ ਠੀਕ ਹੈ, ਠੀਕ ਹੈ, ਠੀਕ।
ਕੀ ਕਹਿਣ ਲੱਗ ਰਹੀ ਸੀ?
ਕੁਛ ਨਹੀਂ, ਤਾਂ ਆਪਦੇ ਕੱਪੜੇ ਲੈਣ ਆਈ ਸੀ ਉਹਦੇ ਨਾਲ।
ਬਾਹਲੀਆਂ ਚੁਗਲੀਆਂ ਨਾ ਕਰਿਆ ਕਰ ਲੋਕਾਂ ਦੀਆਂ।
ਲੈ ਮੈਨੂੰ ਕੀ ਲੋੜ ਆ ਚੁਗਲੀਆਂ ਕਰਨ ਦੀ? ਮੈਂ ਕੀ ਕਿਹਾ ਉਹਨੂੰ ਚੁਗਲੀਆਂ ਨੂੰ? ਸੱਚੀ ਗੱਲ ਕਹੀ ਸੀ ਮੈਂ ਤਾਂ।
ਕੀ ਤੈਂ ਕਿਸੇ ਦੇ ਘਰ ਤੋਂ ਕੀ ਲੈਣਾ?
ਮੈਂ ਕੀ ਲੈਣਾ, ਮੈਂ ਤਾਂ ਊਂ ਕਹਿਤਾ ਸੀ ਵੀਰਪਾਲ ਨੂੰ, ਦੱਸਿਆ ਹੀ ਸੀ, ਹੋਰ ਦੱਸ ਕੀ ਚੁਗਲੀ ਕਰਤੀ ਮੈਂ?
ਚੁਗਲੀਆਂ ਵੀ ਐਂ ਕਰਕੇ ਤੇਰੀ ਸੱਸ ਆਇਆ ਐ।
ਫਿਰ ਮੈਂ ਤਾਂ ਉਹਨੂੰ ਐਂ ਦੱਸਿਆ ਹੀ ਸੀਗਾ ਵੀ ਤੁਹਾਡੀ ਉਹ ਗਵਾਂਢਣ ਆਈ ਹੋਈ ਹੈ, ਵੀ ਉਹ ਐ ਨਾ ਕਰਦੀ ਹੋਵੇ, ਐ ਨਾ ਕਰਦੀ ਹੋਵੇ, ਫਿਰ ਕਰਦੀ ਹੈ ਜੇ, ਫਿਰ ਮੈਂ ਸੱਚੀ ਗੱਲ ਹੀ ਕਹੀ ਆ ਉਹਨੂੰ।
ਸੱਚੀ ਗੱਲ, ਤੈਂ ਕਿਸੇ ਦੇ ਘਰਾਂ ਤੋਂ ਕੀ ਲੈਣਾ? ਅਗਲਾ ਕੱਲ ਨੂੰ ਤੈਨੂੰ ਖਿੱਚੀ ਫਿਰੂਗਾ।
ਐਂ ਕਿਵੇਂ ਖਿੱਚੀ ਫਿਰੂਗਾ ਮੈਨੂੰ?
ਜਾਂ ਚੁਗਲੀਆਂ ਕਰਦੀਆਂ ਅਗਲੇ ਦੀਆਂ।
ਲੈ ਸੱਚਾਈ ਤਾਂ ਸੱਚਾਈ ਹੁੰਦੀ ਹੈਗੀ।
ਤੈਨੂੰ ਪਤਾ ਕਿ ਸਾਨੂੰ ਪਤਾ ਵੀ ਹੁਣ ਉਹ ਕਿਵੇਂ ਆ, ਕਿ ਕਿਵੇਂ ਆ।
ਕਿਉਂ, ਉਹਨੂੰ ਕੀ ਹੋਇਆ?
ਉਹੀ ਗੱਲਾਂ ਤੇਰੀਆਂ ਚੁਗਲੀਆਂ ਕਰਨ ਤੇ ਰਹਿਣੀਆਂ। ਆਹ ਸੌ ਬੁੜੀਆਂ ਆਉਣੀਆਂ ਤੇਰੇ ਕੋਲ, ਸੌ ਦੀ ਚੁਗਲੀ ਕਰੀ ਜਾਏਂਗੇ ਇੱਕ ਦੂਜੇ ਦੀ।
ਕੀ ਚੁਗਲੀ ਕਰਤੀ ਮੈਂ?
ਜਿਆਦਾ ਕੰਮ ਕਰਨਾ ਸਹੀ ਕਰਕੇ ਕਰ ਲੈ, ਨਹੀਂ ਤੇ ਰੱਜੇ ਤੇ ਆਏ ਜੇ ਪੈਸੇ ਤੇਰੇ ਨਾ ਕਰ, ਛੱਡ ਦੇ ਪਰਾਂ।
ਸਹੀ ਹੋਈ ਹੈ, ਜੇ ਕੋਈ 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 ਹਮਦਰਦ ਨਹੀਂ ਆ ਗਈ ਮੇਰੇ ਕੋਲੇ, ਚਲ ਉਹਦੇ ਨਾਲ ਗੱਲਬਾਤ ਕਰ ਲਈ ਅਸੀਂ ਆਪਦੀਆਂ, ਤੇ ਫਿਰ ਇਹਦੇ ਵਿੱਚ ਕੀ ਸ਼ੱਕ ਹੈਗਾ?
ਮੈਂ ਇੱਕ ਦੂਜੇ ਦੀਆਂ ਚੁਗਲੀਆਂ ਥੋੜੀ ਕਰਨੀਆਂ। ਉਹਦੀ ਸੱਸ ਦੀ
ਹੁਣ ਮੈਂ ਸਾਰੇ ਪਿੰਡ ਦੀਆਂ ਤਾਂ ਨਹੀਂ ਕਰਨ ਲੱਗੀ।
ਸਾਰੇ ਪਿੰਡ ਦੀਆਂ ਹੋ ਜਾਂਦੀ ਜਿਹੜੀ ਉਹਨੇ ਉਹਦੇ ਕੋਲੇ, ਤੇਰੀ ਸੱਸ ਤਾਂ ਆਇਆ, ਤੇਰੀ ਐ, ਤੈਂ ਕਿਸੇ ਦੀ ਸੱਸ ਤੋਂ ਕੀ ਲੈਣਾ?
ਫਿਰ ਹੁਣ ਅਗਲੀ ਕਹਿਣ ਲੱਗ ਜਾਂਦੀ ਹੈ, ਮੈਂ ਤਾਂ ਜਵਾਬ ਦੇਣਾ ਹੀ ਆ।
ਤੂੰ ਆਪਦੀ ਨੂੰ ਸਾਂਭ ਲਾ, ਉਹੀ ਬਹੁਤ।
ਲਾਹੌਰ ਤੇ ਹੁਣ ਹਾਰ ਪਾਵਾਂ ਉਹਦੇ, ਵਧੀਆ ਰੋਟੀ ਪਾਣੀ ਦੇਈ ਜਾਂਦੀ ਹੈਗੀ। ਹੋਰ ਹੁਣ ਕੋਈ ਪੂਜਾ ਕਰਾਂ?
ਆਪਦੀ ਸਾਂਭਦੇ ਨੀ, ਦੂਜੀ ਦੀਆਂ ਗੱਲਾਂ ਹੋ ਜਾਂਦੀਆਂ।
ਹੁਣ ਐਡੂ ਇੱਧਰ ਤੋਂ ਨਹੀਂ ਤਾਂ
ਜਿੱਦਾਂ ਅਗਲੇ ਨੇ ਕਿਸੇ ਨੂੰ ਪਤਾ ਲੱਗ ਗਿਆ, ਅਗਲੇ ਨੇ ਖਿੱਚ ਲਈ ਵਿੱਚ ਪੰਚਾਇਤ ਦੇ, ਫਿਰ ਕੀ ਕਰੂ?
ਆਏਂ ਪੰਚਾਇਤ ਕਿਵੇਂ ਖਿੱਚ ਲੂ?
ਨਾ ਸਾਡੀ ਬੇਇੱਜ਼ਤੀ ਕਰਾਈ।
ਆਏਂ ਪੰਚਾਇਤ ਕਿਵੇਂ ਖਿੱਚ ਲੂਗੀ? ਜੇ ਕੋਈ ਗਲਤ ਕਰਾਂਗੇ, ਕੰਮ ਕਰਾਂਗੇ ਜਾਂ ਬੋਲਾਂਗੇ ਗਲਤ, ਕਿਸੇ ਨੂੰ ਗਲਤ ਉਹ ਦੇਵਾਂਗੇ, ਫੇਰ ਹੀ ਖਿੱਚੂ ਅਗਲੀ।
ਅਗਲਾ ਖਿੱਚੂਗੇ ਕੱਲ ਨੂੰ। ਜਾਲੀ ਨੇ ਕਹਿਤਾ ਵੀ ਮੈਨੂੰ ਤਾਂ ਉਹਨੇ ਆਖਿਆ, ਉਹਨੇ ਚੁਗਲੀਆਂ ਲਾਈਆਂ ਸੀ।
ਐਂ ਕਿਵੇਂ ਕਹਿ ਦੂੰ? ਸੱਚੀ ਗੱਲ ਕਹਿ ਦੂੰ ਮੈਂ, ਹਾਂ ਭਈ ਆਹ ਗੱਲ ਐਂ ਕਹੀ ਸੀਗੀ, ਹੈਗੀ ਸੀ, ਫਿਰ ਇਹਦੇ ਵਿੱਚ ਕੀ ਹੈ? ਉਹੀ ਔਖਾ ਹੋਈ ਜਾਂਦਾ।
ਆਪਦਾ ਕੰਮ ਜੇ ਕਰਨਾ ਸਹੀ ਕਰ ਲਾ, ਤੈਂ ਕਿਸੇ ਦਾ ਘਰ ਤੋਂ ਕੁਝ ਨਹੀਂ ਲੈਣਾ।
ਸਹੀ ਹੋਈ ਹੈ ਮੇਰਾ ਕੰਮ ਤਾਂ।
ਉਹੀ ਗੱਲਾਂ ਤੇਰੀਆਂ ਹਰੇਕ ਕੋਲੇ ਜਿਹੜੀ ਆ ਜਾਂਦੀ ਉਸੇ ਦੀਆਂ ਚੁਗਲੀਆਂ।
ਮੈਂ ਤਾਂ ਕੋਈ ਕਿਸੇ ਦੀਆਂ ਮੈਂ ਤਾਂ ਕੋਈ ਕਿਸੇ ਦੀਆਂ ਕਰਦੀ ਨਹੀਂ ਹੈਗੀ।
ਨਹੀਂ, ਆਪਦਾ ਚੁੱਪ ਕਰਕੇ ਬੰਦ ਜਿਆ ਕਰਦੇ। ਕੋਈ ਲੋੜ ਨਹੀਂ ਇਹੋ ਜਿਹੇ ਪੈਸਿਆਂ ਦੀ।
ਕੰਮ ਤਾਂ ਮੈਂ ਚਲਾਉਂਗੀ ਆਪਦਾ, ਹੁਣ ਲੋ- ਲੋਕਾਂ ਵਾਸਤੇ ਮੈਂ ਕੰਮ ਬੰਦ ਕਰਨਾ। ਮੇਰੇ ਕੋਲ ਤਾਂ ਸੌ ਭਾਂਤੀਆਂ ਆਉਣਗੀਆਂ।
ਆਉਣ ਦੇ ਨਾਲ ਤੇਰੇ ਪਿੰਡਾਂ ਨੂੰ ਫੇਰ ਦੱਸੂ ਮੈਂ ਵੀ ਐਂ ਕਰਕੇ ਚੁਗਲੀਆਂ ਕਰਦੀ ਐ।
ਕੋਈ ਨਾ, ਦੱਸ ਦੇ ਪਿੰਡ ਵਾਲਿਆਂ ਨੂੰ, ਦੱਸ ਕੇ ਚਾਰ ਲਾ ਲਈ।
ਜਾਂ ਚਾਹ ਗੁੜ ਬੰਨਦੇ, ਮੈਂ ਖੇਤ ਜਾਣਾ।
ਬਣਦਾ ਨਹੀਂ ਕੋਈ।
ਲੈ ਪੁੱਤ, ਚਾਹ ਤਾਂ ਬਾਹਲੀ ਹੀ ਸਵਾਦ ਬਣਾਈ ਤੈਂ।
ਚੱਲ ਬੇਬੇ, ਤੈਨੂੰ ਚਾਹ ਸਵਾਦ ਲੱਗੀ ਹੀ ਬਹੁਤਾ।
ਹਾਂ, ਹੋਰ ਠੀਕ ਰਹਿਣੀ ਹੈ ਪੁੱਤ ਤੂੰ?
ਹਾਂ ਬੇਬੇ, ਵਧੀਆ ਬਸ।
ਹਾਂ, ਮੁੰਡਾ ਠੀਕ ਹੈ?
ਹਾਂ ਬੇਬੇ, ਵਧੀਆ, ਠੀਕ ਆ।
ਚੱਲ ਚੰਗੀ ਗੱਲ ਹੈ।
ਹੋਰ ਤਾਂ ਨਹੀਂ ਕੁਝ ਖਾਣਾ ਪੀਣਾ ਬੇਬੇ?
ਲੈ ਵੇਖਾਂ ਕਿਵੇਂ ਗੱਲਾਂ ਮਾਰਨ ਲੱਗੀ ਪਈ ਆ।
ਨਾ ਨਾ ਪੁੱਤ, ਆ ਚਾਹ ਦੀ ਘੁੱਟ ਪਿਆਤੀ ਬਹੁਤ ਹੈ।
ਹੁਣ ਤਾਂ ਠੀਕ ਹੋ ਗਈ, ਦੇਖ ਲੈ।
ਚੱਲ ਵਧੀਆ ਬੇਬੇ।
ਹਾਂ।
ਕੀ ਦੰਦ ਕੱਢਿਆ ਤੁਸੀਂ?
ਲੈ ਦੀਦੀ, ਅਸੀਂ ਕੀ ਦੰਦ ਕੱਢਣੇ ਨੇ, ਮੈਂ ਤਾਂ ਬੇਬੇ ਨੂੰ ਘੁੱਟ ਚਾਹ ਦੀ ਬਣਾ ਕੇ ਦਿੱਤੀ ਸੀ।
ਚਾਹ ਲੈ ਕੇ ਆਈ ਸੀ ਪੁੱਤ ਘੁੱਟ ਮੇਰੇ ਵਾਸਤੇ ਬਣਾ ਕੇ।
ਫੇਰ ਚਾਹ ਆਪ ਬਣਾ ਲੈਂਦੀ। ਮੈਨੂੰ ਨਾ ਪਤਾ ਹੀ ਆ ਤੇਰਾ ਆਪਦੀਆਂ ਗੱਲਾਂ ਕਰਨ ਵਾਲੀ ਦਾ। ਆ ਜਦੋਂ ਜੀ ਕਰਦਾ ਸਾਡੀ ਬੁੜੀ ਕੋਲੇ ਚੁਗਲੀਆਂ ਕਰਨ ਆ ਜਾਂਦੀ ਆ ਤੂੰ, ਆ ਜਾਂਦੀ ਆ ਤੂੰ।
ਨਹੀਂ ਦੀਦੀ, ਤੁਸੀਂ ਤਾਂ ਉਹੀ ਗੱਲ ਪਈ ਜਾਂਦੇ ਹੋ ਨਾਲ। ਲੈ ਦੀਦੀ, ਮੈਂ ਤਾਂ ਤੁਹਾਡੇ ਨਾਲ ਇੱਜ਼ਤ ਨਾਲ ਗੱਲ ਕਰਦੀ ਆ, ਤੁਸੀਂ ਤਾਂ ਬਦਤਮੀਜ਼ੀ ਕਰੀ ਜਾਂਦੇ ਹੋ। ਇੰਨਾ ਤਾਂ ਮੈਂ ਕੋਈ ਮਾੜਾ ਕਰਿਆ ਨਹੀਂ ਜਿੰਨਾ ਤੁਸੀਂ ਬੋਲੀ ਜਾਂਦੇ ਹੋ।
ਨਾ ਮੈਂ ਕੀ ਬਦਤਮੀਜ਼ੀ ਕਰਤੀ ਤੇਰੇ ਨਾਲ? ਸੱਚ ਹੀ ਕਿਹਾਗਾ, ਚੁਗਲੀਆਂ ਕਰਨੀ ਆਉਣੀ ਆ।
ਨਾ ਧੀਏ, ਐ ਨਾ ਬੋਲ, ਤੈਥੋਂ ਵੱਡੀ ਆ ਫੇਰ ਵੀ ਉਹ।
ਤੇ ਫੇਰ ਮੈਂ ਕੀ ਕਰਾਂ ਜੇ ਵੱਡੀ ਆ ਤਾਂ? ਟੇਕੇ ਬਹਿ ਆ, ਠੀਕ ਆ ਨਾ? ਤੇਰੀ ਤਾਂ ਮੈਂ ਬਾਅਦ ਚ ਲਾਹ ਪਾ ਕਰਦੀ ਆ।
ਦੀਦੀ, ਤੁਸੀਂ ਤਾਂ ਸਾਰਾ ਦਿਨ ਬੇਬੇ ਨੂੰ ਬੋਲਦੇ ਰਹਿੰਦੇ ਹੋ।
ਐ ਕਰ ਪੁੱਤ, ਕੋਈ ਨੀ, ਤੂੰ ਚੱਲ ਧੀਏ, ਫੇਰ ਆ ਜਾ।
ਚੱਲ ਕੋਈ ਨਾ ਬੇਬੇ ਜੀ, ਮੈਂ ਚੱਲਦੀ ਆ।
ਹਾਂ, ਗੁੱਸਾ ਨਾ ਕਰੀ ਪੁੱਤ, ਇਹ ਤਾਂ ਬੋਲੀ ਆ।
ਨਾ ਬੇਬੇ, ਮੈਨੂੰ ਤਾਂ ਕਿਸੇ ਗੱਲ ਦਾ ਗੁੱਸਾ ਨਹੀਂ।
ਹਾਂ, ਆਪ ਹੀ ਬੋਲੀ ਆ ਮੈਂ ਤਾਂ।
ਚੰਗਾ।
ਨਾ ਕੀ ਕਹਿੰਦੀ ਸੀ ਤੂੰ? ਬੋਲੀ ਆ ਮੈਂ? ਦੱਸੀ ਮੈਨੂੰ।
ਨਹੀਂ ਪੁੱਤ, ਮੈਂ ਤਾਂ ਊਂ ਗੱਲਾਂ ਕਰਦੀ ਸੀਗੀ, ਆਈ ਨਹੀਂ
ਗੱਲਾਂ ਕਰ, ਢੰਗ ਸਿਰ ਦੀਆਂ ਗੱਲਾਂ ਕਰ ਲਿਆ ਕਰ, ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਆ। ਨਾਲੇ ਸਾਨੂੰ ਭੰਡਣ ਲੱਗ ਗਏ ਨੇ। ਕੀ ਚੁਗਲੀਆਂ ਕਰੀਆਂ ਉਹਦੇ ਕੋਲੇ, ਦੱਸੀ ਮੈਨੂੰ।
ਕੋਈ ਚੁਗਲੀ ਨਹੀਂ ਕੀਤੀ ਪੁੱਤ, ਉਹ ਤਾਂ ਊਂ ਗੱਲਾਂ ਕਰਦੇ ਸੀ ਅਸੀਂ।
ਕੀ ਗੱਲਾਂ ਕਰੀਆਂ? ਲੈ ਗੱਲਾਂ ਦੱਸ ਮੈਨੂੰ, ਕੀ ਗੱਲਾਂ ਕਰੀਆਂ ਫਿਰ ਤੁਸੀਂ? ਕਿਹੜੀ ਕਬੀਲਦਾਰੀ ਦੀਆਂ ਕਰੀਆਂ, ਦੱਸੀ ਮੈਨੂੰ।
ਆਹੀ ਕੁੜੇ, ਅਸੀਂ ਕਦੇ ਕਬੀਲਦਾਰੀ ਨਹੀਂ ਮੈਂ ਕੀਤੀ ਹੈਗੀ।
ਪਤਾ ਹੀ ਆ ਤੈਨੂੰ, ਚੁਗਲੀਆਂ ਕਰਨੀ ਜਾਣਦੀ ਆ, ਹੋਰ ਤੈਨੂੰ ਆਉਂਦਾ ਕੀ ਆ? ਚੁਗਲੀਆਂ ਹੀ ਕਰੀਆਂ ਹੋਣਗੀਆਂ। ਆ ਮੇਰਾ ਮੁੰਡਾ ਨੀ ਗੱਲ ਸੁਣਦਾ, ਮੇਰੀ ਨੂੰਹ ਨੀ ਗੱਲ ਸੁਣਦੀ, ਆਹੀ ਗੱਲਾਂ ਤੇਰੇ ਕੋਲ, ਹੋਰ ਤਾਂ ਚੱਜ ਦੀ ਗੱਲ ਤਾਂ ਤੈਨੂੰ ਆਉਂਦੀ ਨੀ।
ਲੈ ਕੁੜੇ, ਤੂੰ ਐਂ ਕਿਉਂ ਬੋਲਦੀ ਐ?
ਤੂੰ ਨਾ ਮੇਰੀ ਗੱਲ ਸੁਣ ਲੈ, ਅੱਗੇ ਤੋਂ ਇਹ ਆਪਣੇ ਘਰੇ ਆ ਗਈ ਨਾ, ਮੈਂ ਗੁੱਤਨੀ ਫੜ ਕੇ ਇਹਨੂੰ ਬਾਹਰ ਫਿਰ ਕੱਢ ਦੂੰਗੀ। ਤੂੰ ਇਹਨੂੰ ਪਹਿਲਾਂ ਹੀ ਕਹਿ ਦੀ, ਹੁਣ ਜੇ ਕਦੇ ਟੱਕਰੀ ਨਾ, ਤੈਨੂੰ ਕਹਿ ਦੀ ਇਹਨੂੰ ਵੀ ਸਾਡੇ ਘਰੇ ਨਹੀਂ ਆਉਣਾ, ਖਾਸ ਕਰਕੇ ਜਦੋਂ ਮੈਂ ਨਾ ਘਰੇ ਹੋਵਾਂ।
ਆ ਚਾਹ ਦੀ ਘੁੱਟ ਦੇ ਕੇ ਗਈ ਹੈਗੀ, ਉਹ ਤੇਰੇ ਵਾਸਤੇ ਵੀ ਗੜਬੀ ਚ ਰੱਖ ਕੇ ਗਈ ਆ ਪਾ ਕੇ ਰਸੋਈ ਚ।
ਮੈਂ ਨਹੀਂ ਪੀਂਦੀ ਚਾਹ, ਤੇਰੇ ਵਾਂਗੂ ਨਾ ਮੇਰੇ ਹੱਥ ਨੇ ਟੁੱਟੇ ਆ। ਤੇਰੇ ਤਾਂ ਹੱਥ ਟੁੱਟੇ ਆ, ਤਾਂ ਕਰਕੇ ਤੈਨੂੰ ਤਾਂ ਲੋਕ ਆਂਢ ਗੁਆਂਢ ਬਣਾ ਬਣਾ ਕੇ ਫੜਾਉਂਦਾ ਗਾ ਚਾਹਾਂ।
ਕੁੜੇ, ਗੋਡੇ ਦੁਖਦੇ ਆ ਤਾਂ ਕਰਕੇ ਬੈਠੀ ਆ ਧੀਏ।
ਤਾਂ ਕਰ ਆ ਨਾਲੇ ਨਾ ਧੀਏ ਤੂੰ ਇਹ ਨਾ ਕਿ ਮੈਂ ਨਹੀਂ ਤੇਰੀ ਧੀ, ਤੂੰ ਨਾ ਹੀ ਤੂੰ ਮੇਰੀ ਮਾਂ, ਠੀਕ ਆ ਨਾ? ਆ ਮੈਨੂੰ ਆਦੀ ਗੰਦੀ ਜ਼ਬਾਨ ਚੋਂ ਧੀ ਤੂੰ ਨਾ ਕਿਹਾ ਕਰ।
ਮਾਰਦੀ ਕਾਹਤੋਂ ਆ ਕੁੜੇ?
ਮਾਰਿਆ ਨਹੀਂ ਹਜੇ ਮੈਂ। ਮਾਰਦੀ ਕਾਹਤੋਂ ਕਰਦੀ ਆ ਲੱਛਣ ਜੇ ਹੁਣ ਮੂੰਹ ਤੇ ਮਾਰਾ ਜੀਤਾ ਕਰਦਾ ਮੈਂ। ਕਿੱਥੇ ਰੋਡੀ ਲੱਗੀ ਆ ਇਹ, ਪਤਾ ਨਹੀਂ ਕਦੋਂ ਮਰੂਗੀ ਕਦੋਂ ਨਾ।
ਇਹ ਵੀ ਕੁੱਤੇ ਖਾਣੀ ਕਰੀ ਜਾਂਦੀ ਹੈ।